ਨਵਰੀਤ ਨੇ ਜਗਰੂਪ ਦੀ ਸਾਰੀ ਫੇਸਬੁੱਕ ਪ੍ਰੋਫਾਈਲ ਮਿੰਟੋ ਮਿੰਟੀ ਫੋਲ ਮਾਰੀ। ਇੱਥੋਂ ਤੱਕ ਅਪਲੋਡ ਕੀਤੀਆਂ ਫੋਟੋਆਂ, ਵੀਡੀਓ ਵਗੈਰਾ ਸਾਰਾ ਵੇਖਣ ਤੋਂ ਬਾਅਦ ਪਰਸਨਲ ਇਨਫੋਰਮੇਸ਼ਨ ਵੀ ਸਾਰੀ ਪੜ੍ਹ ਲਈ ਸੀ, ਜਿੱਥੋਂ ਉਸ ਨੂੰ ਜਗਰੂਪ ਦਾ ਮੋਬਾਈਲ ਨੰਬਰ ਵੀ ਦਿਖ ਗਿਆ। ਉਸਨੇ ਕੰਪਿਊਟਰ ਵਾਲੇ ਟੇਬਲ ਦੇ ਦਰਾਜ ਨੂੰ ਖੋਲ੍ਹ ਵਿੱਚੋਂ ਪੈਨ ਅਤੇ ਕਾਪੀ ਕੱਢਦਿਆਂ ਹੋਇਆਂ ਉਹ ਫੋਨ ਨੰਬਰ ਨੋਟ ਕਰ ਲਿਆ। ਜਿਸ ਕੰਮ ਲਈ ਨਵਰੀਤ ਨੇ ਜਗਰੂਪ ਦੀ I D ਲੱਭੀ ਸੀ, ਉਹ ਉਸ ਕੰਮ ਵਿੱਚ ਕਾਮਯਾਬ ਹੋ ਗਈ ਸੀ। ਉਹਦੇ ਦਿਮਾਗ ਵਿੱਚ ਇਹੀ ਆਈਡੀਆ ਆਇਆ ਸੀ ਕਿ ਬੱਸ ਵਾਲੇ ਲੀਚੜ ਬੰਦੇ ਵੱਲੋਂ ਜਗਰੂਪ ਨੂੰ ਦੱਸਿਆ ਜਾ ਸਕਦਾ ਸੀ, ਹੋ ਸਕਦਾ ਕਿ ਉਹ ਇਸ ਫੋਨ ਨੰਬਰ ਵਾਲੇ ਮਸਲੇ ਦਾ ਕੋਈ ਨਾ ਕੋਈ ਹੱਲ ਕਰ ਹੀ ਦੇਵੇ। ਘਰ ਦੀ ਸਫਾਈ ਕਰ ਰਹੀ ਆਂਟੀ ਨੂੰ ਗਰਾਊਂਡ ਫਲੋਰ ਦੇ ਸਾਰੇ ਕਮਰਿਆਂ ਦੀ ਸਾਫ਼ ਸਫਾਈ ਕਰਦਿਆਂ ਹੀ ਕਾਫੀ ਟਾਈਮ ਲੱਗ ਜਾਣਾ ਸੀ। ਉਸ ਤੋਂ ਬਾਅਦ ਹੀ ਉਸਨੇ ਉੱਪਰ ਵਾਲੇ ਪੋਰਸ਼ਨ ਦੀ ਸਫਾਈ ਕਰਨ ਆਉਣਾ ਸੀ। ਇਹੀ ਸੋਚਦਿਆਂ ਨਵਰੀਤ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਅਤੇ ਆਪਣੇ ਫੋਨ ਤੋਂ ਜਗਰੂਪ ਦਾ ਨੰਬਰ ਡਾਇਲ ਕਰਨ ਬਾਰੇ ਸੋਚ ਆਪਣਾ ਫੋਨ ਔਨ ਕਰ ਲਿਆ। ਫੋਨ ਔਨ ਕਰਦਿਆਂ ਹੀ ਉਸਦੇ WhatsApp ਉੱਤੇ ਉਸ ਲਫੰਡਰ ਦੇ ਨੰਬਰ ਤੋਂ ਕਿੰਨੇ ਹੀ ਮੈਸੇਜ ਆਏ ਹੋਏ ਸਨ। ਨਵਰੀਤ ਨੇ ਬਿਨਾਂ ਉਹ ਮੈਸੇਜ ਪੜ੍ਹੇ ਹੀ ਡਿਲੀਟ ਕਰ ਦਿੱਤੇ ਅਤੇ ਉਸ ਨੰਬਰ ਨੂੰ ਬਲੌਕ ਕਰ ਦਿੱਤਾ। ਉਸ ਨੂੰ ਫਿਰ ਤੋਂ ਘਬਰਾਹਟ ਹੋਣ ਲੱਗ ਪਈ ਸੀ। ਉਸਨੇ ਫਟਾਫਟ ਜਗਰੂਪ ਦਾ ਨੰਬਰ ਡਾਇਲ ਕਰ ਦਿੱਤਾ। ਰਿੰਗ ਜਾ ਰਹੀ ਸੀ ਤੇ ਫੋਨ ਰਿਸੀਵ ਨਹੀਂ ਸੀ ਹੋ ਰਿਹਾ, ਕਿਉਂਕਿ ਜਗਰੂਪ ਤਾਂ ਅਜੇ ਸੁੱਤਾ ਹੀ ਨਹੀਂ ਸੀ ਉੱਠਿਆ। ਉਸਦੇ ਘਰ ਦੇ ਹੀ ਸੀ ਕਿਸੇ ਮੈਂਬਰ ਨੇ ਉਸਨੂੰ ਹਿਲਾ ਕੇ ਨੀਂਦ ਤੋਂ ਉਠਾਇਆ ਅਤੇ ਫੋਨ ਆਉਣ ਵੱਲੋਂ ਦੱਸਿਆ। ਫੋਨ ਕੱਟਿਆ ਹੀ ਜਾਣ ਵਾਲਾ ਸੀ ਕਿ ਉਸਨੇ ਰਿਸੀਵ ਕਰ ਲਿਆ। ਜਗਰੂਪ ਕਹਿੰਦਾ, ਹੈਲੋ। ਉਸਨੇ ਫੋਨ ਕੰਨ ਨੂੰ ਲਾ ਕੇ ਆਪਣੀਆਂ ਅੱਖਾਂ ਫਿਰ ਤੋਂ ਬੰਦ ਕਰ ਲਈਆਂ ਸਨ। ਨਵਰੀਤ ਕਹਿੰਦੀ, ਹੈਲੋ। ਉਸਨੇ ਜਗਰੂਪ ਦੀ ਆਵਾਜ਼ ਹੈਲੋ ਸੁਣਦੇ ਹੀ ਪਹਿਚਾਣ ਲਈ ਸੀ। ਜਗਰੂਪ ਕਹਿੰਦਾ, ਮਿੱਠੀ ਤੇ ਪਿਆਰੀ ਜਿਹੀ ਹੈਲੋ ਸੁਣਦੇ ਹੀ ਉਹਦੇ ਕੰਨ ਖੜ੍ਹੇ ਹੋ ਗਏ ਸਨ। ਹਾਂਜੀ, ਕੌਣ ਬੋਲ ਰਿਹਾ ਜੀ? ਨਵਰੀਤ ਕਹਿੰਦੀ, ਤੁਸੀਂ ਜਗਰੂਪ ਸਿੰਘ ਸੰਧੂ ਹੀ ਬੋਲ ਰਹੇ ਹੋ ਨਾ? ਜਗਰੂਪ ਕਹਿੰਦਾ, ਹਾਂਜੀ, ਪਰ ਤੁਸੀਂ ਕੌਣ ਬੋਲ ਰਹੇ ਹੋ? ਮੈਂ ਪਹਿਚਾਣਿਆ ਨਹੀਂ ਤੁਹਾਨੂੰ। ਨਵਰੀਤ ਕਹਿੰਦੀ, ਮੈਂ ਨਵਰੀਤ ਬੋਲ ਰਹੀ ਹਾਂ, ਕੱਲ੍ਹ ਬੱਸ ਵਿੱਚ ਮਿਲੇ ਸੀ ਆਪਾਂ। ਜਗਰੂਪ ਥੋੜ੍ਹਾ ਐਕਸਾਈਟਡ ਹੋ ਕੇ, ਓ ਅੱਛਾ ਅੱਛਾ, ਤੁਸੀਂ ਟਾਈਮ ਨਾਲ ਪਹੁੰਚ ਗਏ ਸੀ ਘਰੇ ਨਾ? ਨਵਰੀਤ ਕਹਿੰਦੀ, ਹਾਂਜੀ ਪਹੁੰਚ ਗਈ ਸੀ। ਜਗਰੂਪ ਕਹਿੰਦਾ ਇੱਕਦਮ ਯਾਦ ਆਉਂਦਿਆਂ, ਪਰ ਤੁਹਾਡੇ ਕੋਲ ਮੇਰਾ ਨੰਬਰ ਕਿੱਥੋਂ ਆਇਆ? ਨਵਰੀਤ ਕਹਿੰਦੀ, ਜੇ ਤੁਸੀਂ ਮਾਈਂਡ ਨਾ ਕਰੋ ਤਾਂ ਇਹ ਗੱਲ ਮੈਂ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੀ, ਪਹਿਲਾਂ ਮੈਨੂੰ ਤੁਹਾਡੇ ਨਾਲ ਇੱਕ ਕੰਮ ਸੀ, ਪਲੀਜ਼ ਮਨ੍ਹਾ ਨਾ ਕਰਿਓ। ਉਹਨੇ ਤਰਲੇ ਨਾਲ ਕਿਹਾ। ਜਗਰੂਪ ਕਹਿੰਦਾ, ਦੱਸੋ ਜੀ ਕੀ ਕੰਮ ਹੈ? ਨਵਰੀਤ ਕਹਿੰਦੀ, ਐਕਚੁਅਲੀ ਕੱਲ੍ਹ ਜਿਹੜਾ ਬੰਦਾ ਮੈਨੂੰ ਬੱਸ ਵਿੱਚ ਤੰਗ ਕਰ ਰਿਹਾ ਸੀ, ਉਹ ਮੈਨੂੰ ਹੁਣ ਫੋਨ ਉੱਤੇ ਤੰਗ ਪਰੇਸ਼ਾਨ ਕਰ ਰਿਹਾ ਹੈ। ਪਲੀਜ਼ ਤੁਸੀਂ ਉਸ ਨੂੰ ਫੋਨ ਕਰਕੇ ਕਹਿ ਦਿਓਗੇ ਕਿ ਮੈਨੂੰ ਤੰਗ ਨਾ ਕਰੇ। ਮੈਂ ਇਸ ਬਾਰੇ ਘਰੇ ਵੀ ਨਹੀਂ ਦੱਸ ਸਕਦੀ। ਜਗਰੂਪ ਕਹਿੰਦਾ, ਕੋਈ ਚੱਕਰ ਨਹੀਂ ਜੀ, ਤੁਸੀਂ ਮੈਨੂੰ ਉਸਦਾ ਨੰਬਰ ਸੈਂਡ ਕਰ ਦੇਵੋ, ਮੈਂ ਕਰਦਾ ਹਾਂ ਗੱਲ ਵੱਡੇ ਆਸ਼ਿਕ ਨਾਲ। ਜਗਰੂਪ ਦੇ ਦਿਲ ਵਿੱਚ ਭਾਵੇਂ ਕਈ ਸਵਾਲ ਚੱਲ ਰਹੇ ਸਨ, ਪਰ ਉਹ ਪਹਿਲਾਂ ਉਸਨੇ ਇਸ ਫੋਨ ਵਾਲੇ ਮਸਲੇ ਨੂੰ ਹੱਲ ਕਰਨ ਬਾਰੇ ਸੋਚਿਆ। ਨਵਰੀਤ ਕਹਿੰਦੀ, thank you so ਮੱਚ, ਪਰ ਪਲੀਜ਼ ਮੇਰੇ ਕਰਕੇ ਤੁਸੀਂ ਕਿਸੇ ਮੁਸੀਬਤ ਵਿੱਚ ਨਾ ਫਸ ਜਾਇਓ। ਨਾਲੇ ਇੱਕ ਗੱਲ ਹੋਰ, ਕੱਲ੍ਹ ਉਸ ਬੰਦੇ ਕੋਲ ਕੰਡਕਟਰ ਨੇ ਪੈਸੇ ਨਹੀਂ ਸੀ ਲਏ ਟਿਕਟ ਦੇ। ਮੈਨੂੰ ਉਹਦੀਆਂ ਹਰਕਤਾਂ ਤੋਂ ਇਹੀ ਲੱਗਦਾ ਹੈ ਕਿ ਸ਼ਾਇਦ ਉਹ ਬੱਸ ਦਾ ਕੋਈ ਹੈਲਪਰ ਵਗੈਰਾ ਹੋ ਸਕਦਾ ਏ। ਜਗਰੂਪ ਕਹਿੰਦਾ, ਤੁਸੀਂ ਟੈਨਸ਼ਨ ਨਾ ਲਓ ਜੀ ਕਿਸੇ ਦੀ ਵੀ ਗੱਲ ਦਾ, ਬਸ ਮੈਨੂੰ ਨੰਬਰ ਭੇਜ ਦਿਓ, ਬਾਕੀ ਸਾਰਾ ਕੁਝ ਮੇਰੇ ਉੱਤੇ ਛੱਡ ਦਿਓ ਤੁਸੀਂ। ਨਵਰੀਤ ਨੇ ਠੀਕ ਹੈ ਜੀ ਕਹਿੰਦਿਆਂ ਫੋਨ ਕੱਟ ਦਿੱਤਾ। ਉਸਨੇ ਫੋਨ ਦੀ ਡਾਇਲਿੰਗ ਲਿਸਟ ਵਿੱਚੋਂ ਉਸ ਬੰਦੇ ਦਾ ਨੰਬਰ ਇੱਕ ਕਾਗਜ਼ ਉੱਤੇ ਲਿਖ ਕੇ ਨੋਟ ਕਰ ਲਿਆ ਤੇ ਜਗਰੂਪ ਨੂੰ WhatsApp message ਕਰਨ ਬਾਰੇ ਸੋਚਿਆ, ਪਰ ਇਸ ਕੰਮ ਲਈ ਪਹਿਲਾਂ ਉਸਨੂੰ ਜਗਰੂਪ ਦਾ ਫੋਨ ਨੰਬਰ ਆਪਣੇ ਫੋਨ ਵਿੱਚ ਸੇਵ ਕਰਨਾ ਪੈਣਾ ਸੀ। ਉਸਨੂੰ ਸਮਝ ਨਹੀਂ ਸੀ ਆ ਰਹੀ ਕਿ ਕਿਹੜੇ ਨਾਂ ਉੱਤੇ ਸੇਵ ਕਰੇ। ਫਿਰ ਉਸਨੂੰ ਆਪਣੀ ਪੀਜੀ ਵਾਲੀ ਸਹੇਲੀ ਰੂਪ ਦਾ ਚੇਤਾ ਆਇਆ ਤਾਂ ਉਸਨੇ ਜਗਰੂਪ ਦਾ ਫੋਨ ਨੰਬਰ ਰੂਪ ਨਿਊ ਦੇ ਨਾਮ ਨਾਲ ਸੇਵ ਕਰ ਲਿਆ। ਉਸੇ ਵੇਲੇ ਜਗਰੂਪ ਨੂੰ ਪਹਿਲਾਂ ਹਾਏ ਲਿਖ ਕੇ ਮੈਸੇਜ ਸੈਂਡ ਕੀਤਾ ਤੇ ਫਿਰ ਲੀਚੜ ਦਾ ਫੋਨ ਨੰਬਰ ਵੀ ਲਿਖ ਕੇ ਭੇਜ ਦਿੱਤਾ। ਇੰਨੀ ਦੇਰ ਨੂੰ ਜਗਰੂਪ ਆਪਣਾ ਮੂੰਹ ਹੱਥ ਧੋ ਕੇ ਘਰੋਂ ਬਾਹਰ ਆਪਣੀ ਹਵੇਲੀ ਵਿੱਚ ਆ ਗਿਆ ਸੀ, ਕਿਉਂਕਿ ਉਸ ਨੂੰ ਚੰਗਾ ਭਲਾ ਪਤਾ ਸੀ ਕਿ ਉਸ ਲਫੰਡਰ ਬੰਦੇ ਨਾਲ ਫੋਨ ਕਰਦਿਆਂ ਤਾਂਹ ਠਾਂਹ ਵੀ ਹੋਣਾ ਪੈ ਸਕਦਾ ਏ। ਮੈਸੇਜ ਪੜ੍ਹਦਿਆਂ ਹੀ ਉਸਨੇ ਉੱਥੇ ਹੀ ਨੰਬਰ ਉੱਤੇ ਕਲਿੱਕ ਕਰ ਫੋਨ ਡਾਇਲ ਕਰ ਲਿਆ। ਜਗਰੂਪ ਕਹਿੰਦਾ, ਹੈਲੋ। ਭਿੰਦਾ ਕਹਿੰਦਾ, ਲੀਚੜ, ਹੈਲੋ, ਕੌਣ ਬੋਲਦਾ? ਜਗਰੂਪ ਕਹਿੰਦਾ, ਭਾਜੀ ਅਸੀਂ ਸਕੂਲ ਦੇ ਬੱਚਿਆਂ ਦਾ ਟੂਰ ਲੈ ਕੇ ਜਾਣਾ ਸੀ, ਇਸ ਲਈ ਬੱਸ ਦਾ ਪਤਾ ਕਰਨਾ ਸੀ। ਮੈਨੂੰ ਕਿਸੇ ਜਾਣਕਾਰ ਨੇ ਤੁਹਾਡਾ ਨੰਬਰ ਦਿੱਤਾ ਸੀ। ਭਿੰਦਾ ਲੀਚੜ ਕਹਿੰਦਾ, ਓ ਅੱਛਾ ਅੱਛਾ, ਗੱਲ ਏਦਾਂ ਜੇ ਕਿੱਥੇ ਜਾਣਾ ਏ ਟੂਰ 'ਤੇ, ਕਿੰਨੇ ਦਿਨ ਦਾ? ਜਗਰੂਪ ਕਹਿੰਦਾ, ਸ਼ਿਮਲੇ ਜਾਣਾ ਭਾਜੀ, ਤੇ ਦੋ ਤਿੰਨ ਦਿਨ ਤਾਂ ਲਾ ਹੀ ਲਓ ਜੀ ਤੁਸੀਂ। ਭਿੰਦੇ ਨੇ ਅੱਗੋਂ ਸਾਰੀ ਡਿਟੇਲ ਖਰਚਾ ਵਗੈਰਾ ਨਾਲ ਸਾਰਾ ਕੁਝ ਸਮਝਾਉਣਾ ਸ਼ੁਰੂ ਕਰ ਦਿੱਤਾ। ਸਭ ਕੁਝ ਸੁਣਨ ਤੋਂ ਬਾਅਦ ਅਖੀਰ ਵਿੱਚ ਜਗਰੂਪ ਨੇ ਉਸ ਕੋਲੋਂ ਉਹਦਾ ਨਾਮ ਵਗੈਰਾ ਤੇ ਬੱਸ ਦੀ ਕੰਪਨੀ ਬਾਰੇ ਵੀ ਪੁੱਛ ਲਿਆ। ਭਿੰਦੇ ਨੇ ਲਾਲਚ ਵਸ ਵਿੱਚ ਸਾਰਾ ਕੁਝ ਦੱਸ ਦਿੱਤਾ। ਜਗਰੂਪ ਵੱਲੋਂ ਲਾਈ ਸਕੀਮ ਕਾਮਯਾਬ ਰਹੀ। ਹੁਣ ਉਸਨੇ ਇੱਕ ਆਪਣੇ ਦੋਸਤ ਗੁਰਵਿੰਦਰ ਸਿੰਘ ਮੱਲੀ ਨੂੰ ਫੋਨ ਲਾ ਲਿਆ, ਜਿਨ੍ਹਾਂ ਦਾ ਮੱਲੀ ਟਰਾਂਸਪੋਰਟ ਦੇ ਨਾਂ ਨਾਲ ਕਾਫੀ ਬੱਸਾਂ ਦਾ ਕਾਰੋਬਾਰ ਸੀ।
ਕੁਦਰਤੀ ਅੰਮ੍ਰਿਤਸਰ ਤੋਂ ਜੰਮੂ ਰੂਟ ਉੱਤੇ ਵੀ ਉਹਨਾਂ ਦੀਆਂ ਬੱਸਾਂ ਚੱਲਦੀਆਂ ਹੋਣ ਕਾਰਨ ਮੱਲੀ ਹੋਰਾਂ ਦਾ ਚੰਗਾ ਹੋਲਡ ਸੀ ਬਾਕੀ ਬੱਸਾਂ ਵਾਲਿਆਂ ਉੱਤੇ। ਜਗਰੂਪ ਨੇ ਗੁਰਵਿੰਦਰ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਕਿਹਾ ਕਿ ਭਿੰਦੇ ਦਾ ਅਜਿਹਾ ਇਲਾਜ ਹੋਣਾ ਚਾਹੀਦਾ ਹੈ ਕਿ ਮੁੜ ਕੇ ਦੁਬਾਰਾ ਨਵਰੀਤ ਨੂੰ ਫੋਨ ਨਾ ਕਰ ਸਕੇ। ਉਸਨੇ ਗੁਰਿੰਦਰ ਨੂੰ ਨਵਰੀਤ ਵੱਲੋਂ ਇਹੀ ਦੱਸਿਆ ਕਿ ਉਹ ਕੁੜੀ ਮੇਰੀ, ਜੋ ਕਿ ਜਗਰੂਪ ਦੀ ਰਿਸ਼ਤੇਦਾਰੀ ਵਿੱਚੋਂ ਹੈ। ਬਸ ਇੱਕ ਗੱਲ ਦਾ ਜਵਾਬ ਜਗਰੂਪ ਉਸ ਨੂੰ ਨਹੀਂ ਸੀ ਦੇ ਸਕਿਆ ਕਿ ਭਿੰਦੇ ਕੋਲ ਉਸ ਕੁੜੀ ਦਾ ਨੰਬਰ ਕਿਵੇਂ ਪਹੁੰਚ ਗਿਆ। ਇਹ ਸੁਣ ਕੇ ਜਗਰੂਪ ਦੇ ਦਿਮਾਗ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਆ ਰਹੇ ਸਨ, ਪਰ ਫਿਰ ਵੀ ਉਹ ਆਪਣੇ ਯਾਰ ਨੂੰ ਗੋਲ-ਮੋਲ ਜਿਹੀ ਗੱਲ ਕਹਿ ਕੇ ਟਰਕਾ ਗਿਆ। ਗੁਰਿੰਦਰ ਨੇ ਸਿੱਧਾ ਭਿੰਦੇ ਨੂੰ ਫੋਨ ਲਾ ਕੇ ਉਸ ਦੀ ਚੰਗੀ ਰੇਲ ਬਣਾ ਦਿੱਤੀ। ਇੱਥੋਂ ਤੱਕ ਕਿ ਜਗਰੂਪ ਨਾਲ ਕਾਨਫਰੰਸ ਕਾਲ ਕਰਕੇ ਭਿੰਦੇ ਕੋਲੋਂ ਮੁਆਫੀ ਵੀ ਮੰਗਵਾ ਦਿੱਤੀ। ਭਿੰਦੇ ਨੇ ਆਪਣੀ ਗਲਤੀ ਮੰਨਦਿਆਂ ਹੋਇਆਂ ਅੱਗੇ ਤੋਂ ਕਦੇ ਵੀ ਫੋਨ ਨਾ ਕਰਨ ਬਾਰੇ ਸਹੁੰ ਖਾ ਲਈ ਸੀ। ਜਗਰੂਪ ਨੇ ਇਹ ਸਾਰੀ ਗੱਲ ਨਵਰੀਤ ਨੂੰ ਦੱਸਣ ਲਈ ਫੋਨ ਕੀਤਾ ਤਾਂ ਉਹ ਬੇਸਬਰੀ ਨਾਲ ਇਸੇ ਫੋਨ ਦੀ ਉਡੀਕ ਕਰ ਰਹੀ ਸੀ। ਨਵਰੀਤ ਕਹਿੰਦੀ, ਹਾਂਜੀ। ਜਗਰੂਪ ਕਹਿੰਦਾ, ਹੋ ਗਿਆ ਜੇ ਮਸਲਾ ਹੱਲ, ਉਸਨੇ ਮਾਫੀ ਵੀ ਮੰਗ ਲਈ ਹੈ ਤੇ ਅੱਗੇ ਤੋਂ ਵੀ ਤੰਗ ਵੀ ਨਹੀਂ ਕਰੇਗਾ ਤੁਹਾਨੂੰ। ਨਵਰੀਤ ਕਹਿੰਦੀ, ਸ਼ੁਕਰ ਹੈ ਪਰਮਾਤਮਾ ਦਾ। ਉਸਨੇ ਸੁੱਖ ਦਾ ਸਾਹ ਲੈਂਦਿਆਂ ਕਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਰਾਤੀ ਵੀ ਮੇਰੀ ਬਹੁਤ ਹੈਲਪ ਕੀਤੀ ਸੀ ਤੇ ਹੁਣ ਵੀ ਮੈਨੂੰ ਬਹੁਤ ਬੜੀ ਮੁਸੀਬਤ ਵਿੱਚ ਪੈਣ ਤੋਂ ਬਚਾ ਲਿਆ ਹੈ। ਜਗਰੂਪ ਕਹਿੰਦਾ, it is okay ਜੀ, ਪਰ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ ਸੀ, ਜੇ ਤੁਸੀਂ ਗੁੱਸਾ ਨਾ ਕਰੋ ਤਾਂ। ਨਵਰੀਤ ਕਹਿੰਦੀ, ਮੈਨੂੰ ਪਤਾ ਹੈ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ, ਪੁੱਛੋ, ਮੈਂ ਤੁਹਾਡੀ ਹਰ ਗੱਲ ਦਾ ਜਵਾਬ ਜ਼ਰੂਰ ਦੇਵਾਂਗੀ। ਜਗਰੂਪ ਕਹਿੰਦਾ, ਜ਼ਿਆਦਾ ਕੁਝ ਨਹੀਂ ਹੈ, ਬਸ ਇਹੀ ਨਹੀਂ ਸਮਝ ਆ ਰਹੀ ਮੈਨੂੰ ਕਿ ਤੁਹਾਡਾ ਨੰਬਰ ਉਸ ਬੰਦੇ ਕੋਲ ਕਿਵੇਂ ਚਲਾ ਗਿਆ ਤੇ ਦੂਜਾ ਮੇਰਾ ਨੰਬਰ ਤੁਹਾਨੂੰ ਕਿੱਥੋਂ ਮਿਲਿਆ। ਨਵਰੀਤ ਕਹਿੰਦੀ, ਥੋੜ੍ਹਾ ਝੱਕਦੀ ਹੋਈ ਬੋਲੀ, ਤੁਹਾਡਾ ਨੰਬਰ ਤਾਂ ਮੈਨੂੰ ਤੁਹਾਡੀ ਫੇਸਬੁੱਕ I D ਤੋਂ ਮਿਲ ਗਿਆ ਸੀ, ਪਰ ਉਹ ਅੱਗੇ ਕਹਿੰਦੀ ਕਹਿੰਦੀ ਰੁਕ ਗਈ। ਜਗਰੂਪ ਕਹਿੰਦਾ, ਓ ਅੱਛਾ ਜੀ, ਤੇ ਤੁਹਾਡਾ ਨੰਬਰ? ਨਵਰੀਤ ਕਹਿੰਦੀ, ਗੱਲ ਟੋਕਦੀ ਹੋਈ ਕਾਹਲੀ ਕਾਹਲੀ ਬੋਲਣ ਲੱਗੀ, ਮੈਨੂੰ ਗਲਤ ਨਾ ਸਮਝਿਓ ਪਲੀਜ਼। ਹੋਇਆ ਇੰਝ ਸੀ ਕਿ ਜਦੋਂ ਮੈਂ ਪਠਾਨਕੋਟ ਬੱਸ ਸਟੈਂਡ 'ਤੇ ਉਤਰੀ ਸੀ ਤਾਂ ਉਸ ਲੀਚੜ ਬੰਦੇ ਨੇ ਆਪਣਾ ਫੋਨ ਨੰਬਰ ਮੇਰੇ ਬੈਗ ਵਿੱਚ ਰੱਖ ਦਿੱਤਾ ਸੀ। ਮੈਂ ਜਦੋਂ ਰਾਤੀ ਘਰੇ ਆ ਕੇ ਬੈਗ ਖੋਲ੍ਹਿਆ ਤਾਂ ਨੰਬਰ ਵੇਖ ਕੇ ਇਹੀ ਸਮਝਿਆ ਕਿ ਸ਼ਾਇਦ ਜਦੋਂ ਗੁਰਦਾਸਪੁਰ ਤੁਸੀਂ ਮੇਰਾ ਬੈਗ ਫੜ ਕੇ ਮੇਰੇ ਮਗਰ ਮਗਰ ਮੈਨੂੰ ਬੱਸ ਵਿੱਚ ਚੜ੍ਹਾਉਣ ਲਈ ਆ ਰਹੇ ਸੀ, ਉਸ ਵੇਲੇ ਇਹ ਨੰਬਰ ਤੁਸੀਂ ਬੈਗ ਵਿੱਚ ਰੱਖ ਦਿੱਤਾ ਹੋਵੇਗਾ। ਇਸੇ ਭੁਲੇਖੇ 'ਤੇ ਮੈਂ ਉਸ ਨੰਬਰ 'ਤੇ ਫੋਨ ਕਰ ਬੈਠੀ ਸੀ। ਤੇ ਜਗਰੂਪ ਕਹਿੰਦਾ, ਪੂਰੀ ਤਰ੍ਹਾਂ ਖਿੜਖਿੜਾ ਕੇ ਹੱਸਦਾ ਹੋਇਆ, ਤੁਹਾਡਾ ਭਲਾ ਹੋ ਜੇ, ਆਹ ਚੱਕਰ ਸੀ, ਪਰ ਮੈਂ ਤਾਂ ਬਹੁਤ ਸ਼ਰੀਫ ਜਿਹਾ ਬੰਦਾ, ਮੈਂ ਨਹੀਂ ਇੱਦਾਂ ਦੇ ਕੰਮ ਕਰਦਾ ਜੀ।
ਨਵਰੀਤ ਕਹਿੰਦੀ, ਸੌਰੀ, ਪਲੀਜ਼ ਸਮਝਣ ਦੀ ਕੋਸ਼ਿਸ਼ ਕਰਿਓ। ਕੁਝ ਸਮੇਂ ਲਈ ਤਾਂ ਮੈਨੂੰ ਬਹੁਤ ਖਿਝ ਚੜ੍ਹੀ ਸੀ, ਫਿਰ ਮੈਂ ਸੋਚਿਆ ਕਿ ਘੱਟੋ ਘੱਟ ਮੈਨੂੰ ਇੱਕ ਵਾਰ ਫੋਨ ਕਰਕੇ ਤੁਹਾਡਾ ਧੰਨਵਾਦ ਜ਼ਰੂਰ ਕਰਨਾ ਚਾਹੀਦਾ ਹੈ। ਇਸੇ ਕਰਕੇ ਮੈਂ ਉਸ ਨੰਬਰ 'ਤੇ ਫੋਨ ਕਰ ਲਿਆ ਸੀ। ਜਗਰੂਪ ਕਹਿੰਦਾ, ਤੇ ਹੁਣ ਜੇ ਭਲਾ ਮੈਂ ਤੁਹਾਨੂੰ ਤੰਗ ਕਰਨ ਲੱਗ ਪਵਾਂ ਫੋਨ ਕਰ ਕਰਕੇ? ਉਸਨੇ ਮਜ਼ਾਕ ਕਰਦਿਆਂ ਕਿਹਾ। ਨਵਰੀਤ ਕਹਿੰਦੀ, ਇੰਨਾ ਕੁ ਤਾਂ ਮੈਂ ਜਾਣ ਹੀ ਗਈ ਹਾਂ ਤੁਹਾਡੇ ਬਾਰੇ ਕਿ ਤੁਸੀਂ ਕਿਸੇ ਕੁੜੀ ਨੂੰ ਤੰਗ ਨਹੀਂ ਕਰ ਸਕਦੇ। ਜਗਰੂਪ ਕਹਿੰਦਾ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ ਰਹੇ ਹੋ। ਵੈਸੇ ਮੈਂ ਵੀ ਸਾਰੀ ਰਾਤ ਇਹੀ ਸੋਚਦਾ ਰਿਹਾ ਕਿ ਘੱਟੋ ਘੱਟ ਸੋਹਣੀ ਜਿਹੀ ਕੁੜੀ ਦਾ ਨਾਮ ਹੀ ਪੁੱਛ ਲੈਂਦਾ ਮੈਂ। ਨਵਰੀਤ ਕਹਿੰਦੀ, ਅੱਛਾ ਜੀ, ਪੁੱਛ ਲੈਂਦੇ ਫਿਰ ਤੁਸੀਂ। ਜਗਰੂਪ ਕਹਿੰਦਾ, ਵੇਖ ਲਓ ਤੁਸੀਂ ਆਪੇ, ਮੈਨੂੰ ਪਤਾ ਲੱਗਣਾ ਹੀ ਸੀ ਨਾ, ਤੁਹਾਡਾ ਲੱਗ ਹੀ ਗਿਆ ਹਨਾ। ਨਵਰੀਤ ਕਹਿੰਦੀ, ਉਸਨੇ ਸ਼ਰਾਰਤ ਨਾਲ ਛੇੜਦਿਆਂ ਹੋਇਆਂ ਕਿਹਾ। ਨਵਰੀਤ ਕਹਿੰਦੀ, ਮੈਂ ਤਾਂ ਤੁਹਾਨੂੰ ਆਪਣੇ ਬਾਰੇ ਬੱਸ ਵਿੱਚ ਹੀ ਦੱਸ ਦਿੱਤਾ ਸੀ, ਪਰ ਤੁਸੀਂ ਆਪਣੇ ਬਾਰੇ ਕੁਝ ਨਹੀਂ ਦੱਸਿਆ। ਜਗਰੂਪ ਕਹਿੰਦਾ, ਮੇਰੀ ਵਾਰੀ ਆਉਣ ਤੋਂ ਪਹਿਲਾਂ ਹੀ ਗੁਰਦਾਸਪੁਰ ਆ ਗਿਆ ਸੀ, ਨਹੀਂ ਤਾਂ ਦੱਸਣਾ ਤੇ ਮੈਂ ਵੀ ਚਾਹੁੰਦਾ ਸੀ। ਨਵਰੀਤ ਕਹਿੰਦੀ, ਹੁਣ ਦੱਸ ਦਿਓ, ਕੀ ਕਰਦੇ ਹੋ ਤੁਸੀਂ? ਜਗਰੂਪ ਕਹਿੰਦਾ, ਮੈਂ ਵੀ ਕੱਲ੍ਹ ਤੁਹਾਡੇ ਵਾਂਗ ਹੀ ਬੀ.ਐੱਡ ਦਾ ਆਖਰੀ ਪੇਪਰ ਦੇ ਕੇ ਜੰਮੂ ਤੋਂ ਆ ਰਿਹਾ ਸੀ। ਇਸ ਤੋਂ ਪਹਿਲਾਂ ਕਿ ਜਗਰੂਪ ਹੋਰ ਅੱਗੇ ਕੁਝ ਦੱਸ ਪਾਉਂਦਾ, ਨਵਰੀਤ ਨੂੰ ਥੱਲਿਓਂ ਉਹਦੇ ਪਾਪਾ ਦੀ ਆਵਾਜ਼ ਸੁਣਾਈ ਦਿੱਤੀ। ਉਹ ਘਰੇ ਵਾਪਸ ਆ ਗਏ ਸਨ ਤੇ ਉਸ ਨੂੰ ਬੁਲਾ ਰਹੇ ਸਨ। ਇਸ ਲਈ ਨਵਰੀਤ ਨੇ ਜਗਰੂਪ ਨੂੰ ਇਸ ਬਾਰੇ ਦੱਸਿਆ ਤੇ ਬਾਅਦ ਵਿੱਚ ਗੱਲ ਕਰਨ ਵੱਲੋਂ ਕਹਿ ਕੇ ਜਲਦੀ-ਜਲਦੀ ਫੋਨ ਕੱਟ ਦਿੱਤਾ। ਨਵਰੀਤ ਥੱਲੇ ਆਈ ਤਾਂ ਉਸਦੇ ਡੈਡੀ ਉਸ ਨੂੰ ਬੜੇ ਹੀ ਪਿਆਰ ਨਾਲ ਮਿਲੇ। ਕੁਝ ਚਿਰ ਗੱਲਾਂ ਬਾਤਾਂ ਮਾਰਨ ਤੋਂ ਬਾਅਦ ਉਹ ਰਸੋਈ ਵਿੱਚ ਆ ਗਈ ਤੇ ਆਪਣੇ ਡੈਡੀ ਲਈ ਰੋਟੀਆਂ ਪਕਾਉਣ ਲੱਗ ਪਈ। ਇਕੱਲੇ ਹੁੰਦਿਆਂ ਹੀ ਉਸਦੇ ਦਿਮਾਗ ਵਿੱਚ ਜਗਰੂਪ ਦੇ ਖਿਆਲ ਚੱਲਣ ਲੱਗ ਪਏ। ਪਹਿਲਾਂ ਕੱਲ੍ਹ ਬੱਸ ਦੇ ਸਫ਼ਰ ਦੌਰਾਨ ਕਿੰਨਾ ਵਧੀਆ ਸਮਾਂ ਲੰਘਿਆ ਸੀ ਉਸ ਨਾਲ ਤੇ ਅੱਜ ਉਸਨੇ ਕਿੱਡੀ ਵੱਡੀ ਮੁਸੀਬਤ ਤੋਂ ਛੁਟਕਾਰਾ ਦਿਵਾ ਦਿੱਤਾ ਸੀ ਕੁਝ ਹੀ ਮਿੰਟਾਂ ਵਿੱਚ। ਇੰਨਾ ਚੰਗਾ ਮੁੰਡਾ ਵੀ ਹੋ ਸਕਦਾ ਹੈ ਭਲਾ ਕੋਈ? ਅੱਜ ਤੱਕ ਉਸਨੇ ਕਦੇ ਵੀ ਕਿਸੇ ਮੁੰਡੇ ਬਾਰੇ ਇਵੇਂ ਨਹੀਂ ਸੀ ਸੋਚਿਆ ਜਿਵੇਂ ਦੀ ਫੀਲਿੰਗ ਉਸਨੂੰ ਹੁਣ ਆ ਰਹੀ ਸੀ। ਆਟੇ ਨਾਲ ਲਿਬੜੇ ਹੱਥਾਂ ਨਾਲ ਹੀ ਉਸਨੇ ਆਪਣਾ ਫੋਨ ਫੜਿਆ ਤੇ WhatsApp ਖੋਲ੍ਹ ਕੇ ਜਗਰੂਪ ਦੀ ਡੀਪੀ ਵੇਖਣ ਲੱਗ ਪਈ। ਨਵਰੀਤ ਨੇ ਖੱਬੇ ਹੱਥ ਨਾਲ ਆਪਣਾ ਫੋਨ ਫੜਿਆ ਹੋਇਆ ਸੀ ਤੇ ਸੱਜੇ ਹੱਥ ਦੇ ਅੰਗੂਠੇ ਅਤੇ ਪਹਿਲੀ ਉਂਗਲ ਨੂੰ ਸਕਰੀਨ ਉੱਤੇ ਲਾ ਕੇ ਜਗਰੂਪ ਦੀ ਡੀਪੀ ਵਾਲੀ ਫੋਟੋ ਨੂੰ ਜ਼ੂਮ ਕਰ ਕਰਕੇ ਵੇਖ ਰਹੀ ਸੀ। WhatsApp ਦੀ ਡੀਪੀ ਵਾਲੀ ਫੋਟੋ ਵਿੱਚ ਜਗਰੂਪ ਨੇ ਇੱਕ ਸਟੀਲ ਦੀਆਂ ਲੱਤਾਂ ਵਾਲੀ ਕੁਰਸੀ ਉੱਤੇ ਆਪਣਾ ਸੱਜਾ ਪੈਰ ਰੱਖਿਆ ਹੋਇਆ ਸੀ ਤੇ ਬੈਂਡ ਕੀਤੇ ਸੱਜੇ ਗੋਡੇ ਉੱਤੇ ਆਪਣੀ ਕੂਹਣੀ ਟਿਕਾ ਕੇ ਸੱਜੇ ਹੱਥ ਨਾਲ ਖੱਬੀ ਮੁੱਛ ਨੂੰ ਮਰੋੜੀ ਦੇਣ ਦਾ ਪੋਜ਼ ਬਣਾਇਆ ਹੋਇਆ ਸੀ।
ਪੀਚ ਕਲਰ ਦੀ ਪੱਗ ਦੇ ਨਾਲ ਮੈਚਿੰਗ ਸ਼ਰਟ ਅਤੇ ਰੇਬੈਨ ਦੀਆਂ ਐਨਕਾਂ ਲਗਾਈਆਂ ਤੇ ਪੂਰਾ ਦਿਲਜੀਤ ਦੋਸਾਂਝ ਦਾ ਭੁਲੇਖਾ ਪਾ ਰਿਹਾ ਸੀ। ਨਵਰੀਤ ਆਪਣੇ ਅੰਗੂਠੇ ਤੇ ਉਂਗਲ ਨਾਲ ਫੋਟੋ ਨੂੰ ਜਿੰਨਾ ਜ਼ੂਮ ਕਰ ਰਹੀ ਸੀ ਉਸਨੇ ਕਰ ਲਿਆ ਸੀ ਤੇ ਫਿਰ ਸਕਰੋਲ ਕਰਦਿਆਂ ਪੂਰੀ ਬਰੀਕੀ ਨਾਲ ਜਗਰੂਪ ਨੂੰ ਨਿਹਾਰ ਕਰ ਰਹੀ ਸੀ। ਉਹ ਇੰਨੀ ਬੇਸੁੱਧ ਹੋ ਗਈ ਸੀ, ਉਸ ਨੂੰ ਤਵੇ ਉੱਤੇ ਰੋਟੀ ਸੜਦੀ ਕਿੱਥੇ ਦਿਸਣੀ ਸੀ, ਸਗੋਂ ਸੜਨ ਦੀ ਸਮੈਲ ਤੱਕ ਵੀ ਮਹਿਸੂਸ ਨਾ ਹੋਈ। ਉਹ ਤਾਂ ਬੇਬੀ ਆਂਟੀ, ਧੀਰੇ ਦੀ ਘਰਵਾਲੀ ਕਹਿੰਦੀ, ਰਸੋਈ ਵਿੱਚ ਪੋਚਾ ਲਗਾਉਣ ਆਈ ਤਾਂ ਉਸਨੇ ਨਵਰੀਤ ਨੂੰ ਹਿਲਾ ਕੇ ਰੋਟੀ ਸੜਨ ਵੱਲੋਂ ਦੱਸਿਆ। ਆਂਟੀ ਵੀ ਪੂਰੀ ਚਲਾਕ ਨਿਕਲੀ ਸੀ। ਪਹਿਲਾਂ ਉਸਨੇ ਨਵਰੀਤ ਦੇ ਹੱਥ ਵਿੱਚ ਫੜੇ ਫੋਨ ਉੱਤੇ ਜਗਰੂਪ ਦੀ ਫੋਟੋ ਚੰਗੀ ਤਰ੍ਹਾਂ ਵੇਖੀ ਤੇ ਬਾਅਦ ਵਿੱਚ ਉਸਨੂੰ ਹਿਲਾ ਕੇ ਰੋਟੀ ਸੜਨ ਵੱਲੋਂ ਦੱਸਿਆ। ਨਵਰੀਤ ਇੱਕਦਮ ਆਈ ਆਈ ਬੇਬੀ ਆਂਟੀ ਨੂੰ ਵੇਖ ਪੂਰੀ ਤਰ੍ਹਾਂ ਚੌਂਕ ਗਈ ਸੀ। ਫਿਰ ਵੀ ਉਸਨੇ ਆਪਣੇ ਵੱਲੋਂ ਫੋਨ ਨੂੰ ਛੇਤੀ ਨਾਲ ਸੈਲਫ ਉੱਤੇ ਰੱਖ ਕੇ ਲੁਕਾਉਣ ਦੀ ਅਸਫਲ ਕੋਸ਼ਿਸ਼ ਕੀਤੀ ਤੇ ਛੇਤੀ ਨਾਲ ਤਵੇ ਤੋਂ ਰੋਟੀ ਲਾਹ ਕੇ ਸਾਈਡ ਉੱਤੇ ਰੱਖ ਦਿੱਤੀ। ਨਵਰੀਤ ਕਹਿੰਦੀ, ਬੇਬੀ ਆਂਟੀ, ਉਹ ਨਾ ਫੋਨ ਉੱਤੇ ਮੇਰੀ ਸਹੇਲੀ ਦੇ ਮੈਸੇਜ ਆ ਰਹੇ ਸੀ, ਉਸੇ ਦੇ ਚੱਕਰ ਵਿੱਚ ਰੋਟੀ ਦਾ ਧਿਆਨ ਹੀ ਨਹੀਂ ਰਿਹਾ ਮੈਨੂੰ। ਬੇਬੀ ਆਂਟੀ ਕਹਿੰਦੀ, ਰਸੋਈ ਚੋਂ ਬਾਹਰ ਵੱਲ ਵੇਖਦੀ ਹੋਈ ਨਵਰੀਤ ਦੇ ਕੋਲ ਹੋ ਕੇ ਹੌਲੀ ਜਿਹੀ ਬੋਲੀ, ਰੀਤੂ ਪੁੱਤ, ਜਿਹੜੀ ਉਮਰ ਤੂੰ ਹੰਢਾ ਰਹੀ ਏ ਨਾ, ਮੈਂ ਵੀ ਇਸੇ ਉਮਰ ਵਿੱਚ ਲੰਘੀ ਹੋਈ ਹਾਂ। ਮੁੰਡਾ ਬਹੁਤ ਸੋਹਣਾ ਸਰਦਾਰ, ਫੋਟੋ ਵੇਖ ਲਈ ਸੀ ਮੈਂ ਵੀ। ਨਵਰੀਤ ਕਹਿੰਦੀ, ਚੋਰੀ ਫੜੀ ਗਈ ਸੀ ਤਾਂ ਉਹ ਵੀ ਹੌਲੀ ਜਿਹੀ ਬੋਲੀ, ਆਂਟੀ ਪਲੀਜ਼ ਮੰਮਾ ਨੂੰ ਨਾ ਦੱਸਿਓ ਇਸ ਬਾਰੇ ਕੁਝ ਵੀ, ਵੈਸੇ ਵੀ ਅਜੇ ਤਾਂ ਐਦਾਂ ਦੀ ਕੋਈ ਗੱਲਬਾਤ ਸ਼ੁਰੂ ਵੀ ਨਹੀਂ ਹੋਈ। ਇੱਕ ਤਾਂ ਨਵਰੀਤ ਤੇ ਬੇਬੀ ਦੀ ਉਮਰ ਵਿੱਚ ਕੋਈ ਬਹੁਤ ਜ਼ਿਆਦਾ ਫਰਕ ਵੀ ਨਹੀਂ ਸੀ ਤੇ ਦੂਜਾ ਧੀਰੇ ਦਾ ਬੇਬੀ ਨਾਲ ਵਿਆਹ ਵੀ ਇਸੇ ਪਰਿਵਾਰ ਦੇ ਸਿਰ ਉੱਤੇ ਹੀ ਸਿਰੇ ਚੜ੍ਹਿਆ ਸੀ। ਸੱਤ ਅੱਠ ਸਾਲ ਦੀ ਆਪਸੀ ਸਾਂਝ ਹੋਣ ਕਾਰਨ ਹੀ ਦੋਵੇਂ ਇੱਕ ਦੂਜੇ ਨਾਲ ਬਿਨਾਂ ਕਿਸੇ ਸੰਗ ਝਾਕੇ ਦਾ ਕੋਈ ਵੀ ਗੱਲ ਕਰ ਲੈਂਦੀਆਂ ਸਨ। ਇਸੇ ਲਈ ਨਵਰੀਤ ਨੇ ਗੱਲ ਕਰਦੀ ਕਰਦੀ ਨੇ ਫੋਨ ਫੜ ਜਗਰੂਪ ਦੀ ਡੀਪੀ ਵੀ ਬੇਬੀ ਅੱਗੇ ਕਰ ਦਿੱਤੀ। ਬੇਬੀ ਕਹਿੰਦੀ ਫੋਟੋ ਨੂੰ ਗੌਰ ਨਾਲ ਵੇਖਦੀ ਹੋਈ, ਜੇ ਨਹੀਂ ਸ਼ੁਰੂ ਹੋਈ ਤਾਂ ਫਿਰ ਕਰ ਲੈ, ਇੰਨਾ ਸੋਹਣਾ ਮੁੰਡਾ ਹੱਥੋਂ ਨਾ ਨਿਕਲਣ ਦੇਵੀਂ, ਬਹੁਤ ਸੋਹਣੀ ਜੋੜੀ ਫੱਬਣੀ ਹੈ ਤੁਹਾਡੀ ਦੋਵਾਂ ਦੀ, ਸੱਚੀ ਸਹੁੰ ਲੱਗੇ ਬਾਬਾ ਜੀ ਦੀ। ਨਵਰੀਤ ਕਹਿੰਦੀ, ਐਦਾਂ ਕਹਿ ਕਹਿ ਕੇ ਮੈਨੂੰ ਘਰੋਂ ਕਢਾਉਣ ਵਾਲੇ ਪਾਸੇ ਨਾ ਤੋਰ ਆਂਟੀ, ਉਹ ਨਾ ਹੋਵੇ ਕਿ ਡੈਡੀ ਮੈਨੂੰ ਕੱਢ ਕੇ ਨਹਿਰ ਵਿੱਚ ਰੋੜ੍ਹ ਆਉਣ ਕਿਤੇ। ਬੇਬੀ ਕਹਿੰਦੀ, ਸ਼ੁਭ ਸ਼ੁਭ ਬੋਲ ਮੇਰੀ ਭੈਣ, ਐਦਾਂ ਦਾ ਕੁਝ ਨਹੀਂ ਹੁੰਦਾ, ਜਦੋਂ ਤੱਕ ਮੈਂ ਹਾਂ ਇਸ ਘਰ ਵਿੱਚ, ਤੂੰ ਬਸ ਗੱਲ ਪੱਕੀ ਨਿਬੇੜ ਇਸ ਮੁੰਡੇ ਨਾਲ, ਰਿਸ਼ਤਾ ਸਿਰੇ ਚੜ੍ਹਾਉਣ ਦੀ ਜ਼ਿੰਮੇਵਾਰੀ ਮੇਰੀ ਸਮਝ ਸਾਰੀ। ਨਵਰੀਤ ਕਹਿੰਦੀ, ਐਦਾਂ ਕਰ ਪਹਿਲਾਂ ਡੈਡੀ ਨੂੰ ਰੋਟੀ ਫੜਾ ਕੇ ਆ ਜਲਦੀ ਜਲਦੀ, ਬਾਕੀ ਦੀਆਂ ਗੱਲਾਂ ਬਾਅਦ ਵਿੱਚ ਕਰਦੀਆਂ ਹਾਂ।
ਬੇਬੀ ਨੇ ਹੱਥ ਧੋਤੇ ਤੇ ਰੋਟੀ ਸਬਜ਼ੀ ਥਾਲੀ ਵਿੱਚ ਟਿਕਾ ਡਰਾਇੰਗ ਰੂਮ ਵਿੱਚ ਬੈਠੇ ਬਚਿੱਤਰ ਸਿੰਘ, ਜੋ ਕਿ ਨਵਰੀਤ ਦੇ ਡੈਡੀ ਨੂੰ ਫੜਾਉਣ ਚਲੀ ਗਈ। ਬੇਬੀ ਦੀਆਂ ਦੋ ਚਾਰ ਗੱਲਾਂ ਨੇ ਹੀ ਨਵਰੀਤ ਅੰਦਰ ਤਾਜ਼ੀ-ਤਾਜ਼ੀ ਸੁਲਗਦੀ ਇਸ਼ਕ ਦੀ ਚਿੰਗਾਰੀ ਨੂੰ ਪੂਰੀ ਹਵਾ ਦੇ ਦਿੱਤੀ ਸੀ। ਰੋਟੀਆਂ ਪਕਾਉਂਦੀ ਦੀਆਂ ਨਜ਼ਰਾਂ ਅੱਗੇ ਜਗਰੂਪ ਦੀ ਫੋਟੋ ਹੀ ਘੁੰਮੀ ਜਾ ਰਹੀ ਸੀ। ਬੇਬੀ ਦੁਬਾਰਾ ਰਸੋਈ ਵਿੱਚ ਆਈ ਤੇ ਮਿੰਟੋ ਮਿੰਟੀ ਸਰਦਾਰ ਸਾਹਿਬ ਲਈ ਪਾਣੀ ਤੇ ਗਰਮਾ ਗਰਮ ਹੋਰ ਫੁਲਕੇ ਵੀ ਲੈ ਗਈ। ਨਵਰੀਤ ਨੇ ਰਸੋਈ ਵਿੱਚ ਖੜ੍ਹੀ ਖੜ੍ਹੀ ਨੇ ਦੋ ਕੁ ਰੋਟੀਆਂ ਖਾ ਲਈਆਂ ਤੇ ਬੇਬੀ ਨੂੰ ਬਰਤਨ ਸਾਫ਼ ਕਰਨ ਵੱਲ ਕਹਿ ਕੇ ਫੋਨ ਫੜ ਕੇ ਉੱਪਰ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣੇ ਬੈੱਡ ਉੱਤੇ ਲੰਮੇ ਪੈਂਦਿਆਂ ਹੀ ਜਗਰੂਪ ਦੀ ਡੀਪੀ ਵਾਲੀ ਫੋਟੋ ਵੇਖਣ ਲੱਗ ਪਈ। ਸੋਚਾਂ ਵਿੱਚ ਗੁਆਚੀ ਹੋਈ ਕੋਲੋਂ ਪਤਾ ਹੀ ਨਹੀਂ ਕਿਹੜੇ ਵੇਲੇ ਜਗਰੂਪ ਨੂੰ ਵੀਡੀਓ ਕਾਲ ਹੋ ਗਈ। ਜਿਵੇਂ ਹੀ ਫੋਨ ਵਿੱਚ ਨਵਰੀਤ ਨੂੰ ਆਪਣੀ ਨਾਈਟ ਸੂਟ ਵਾਲੀ ਲਾਈਵ ਫੋਟੋ ਦੇਖੀ ਤਾਂ ਝੱਟ ਉਸਨੇ ਲਾਲ ਬਟਨ ਉੱਤੇ ਕਲਿੱਕ ਕਰ ਫੋਨ ਕੱਟ ਦਿੱਤਾ। ਪਰ ਇੰਨੀ ਦੇਰ ਨੂੰ ਜਗਰੂਪ ਨੇ ਕਾਲ ਰਿਸੀਵ ਕਰ ਹੈਲੋ ਕਹਿ ਦਿੱਤਾ ਸੀ। ਕੁਝ ਹੀ ਸਕਿੰਟਾਂ ਵਿੱਚ ਜਗਰੂਪ ਦੇ ਨੰਬਰ ਤੋਂ ਨਵਰੀਤ ਨੂੰ ਨਾਰਮਲ ਆਡੀਓ ਕਾਲ ਆ ਗਈ। ਨਵਰੀਤ ਨੇ ਵੀ ਝੱਟ ਫੋਨ ਚੁੱਕ ਲਿਆ। ਜਗਰੂਪ ਕਹਿੰਦਾ, ਹੈਲੋ। ਨਵਰੀਤ ਥੋੜ੍ਹੀ ਸ਼ਰਮਾਉਂਦੀ ਹੋਈ ਮਸਾਂ ਹੀ ਬੋਲ ਸਕੀ, ਹਾਂਜੀ। ਜਗਰੂਪ ਕਹਿੰਦਾ, ਮੇਰੇ ਕੋਲੋਂ ਕੋਈ ਗਲਤੀ ਹੋ ਗਈ ਏ ਲੱਗਦਾ। ਨਵਰੀਤ ਕਹਿੰਦੀ, ਹਾਏ, ਤੁਸੀਂ ਐਦਾਂ ਕਿਉਂ ਕਹਿ ਰਹੇ ਹੋ? ਜਗਰੂਪ ਕਹਿੰਦਾ, ਫਿਰ ਤੁਸੀਂ ਵੀਡੀਓ ਕਾਲ ਕੀਤੀ ਸੀ ਤਾਂ ਕੱਟ ਕਿਉਂ ਦਿੱਤੀ ਫਿਰ? ਨਵਰੀਤ ਕਹਿੰਦੀ, ਉਹ ਨਾ ਉਹ ਨਾ ਨਵਰੀਤ ਨੂੰ ਕੋਈ ਗੱਲ ਨਹੀਂ ਸੀ ਔੜ ਰਹੀ। ਜਗਰੂਪ ਕਹਿੰਦਾ, ਪਲੀਜ਼ ਮੇਰੇ ਨਾਲ ਝੂਠ ਨਾ ਬੋਲਿਓ ਨਵਰੀਤ ਜੀ, ਜੋ ਵੀ ਗੱਲ ਹੈ ਸੱਚੋ ਸੱਚ ਦੱਸ ਦਿਓ। ਨਵਰੀਤ ਕਹਿੰਦੀ, ਜਗਰੂਪ ਦੇ ਮੂੰਹੋਂ ਨਵਰੀਤ ਜੀ ਸੁਣ ਕੇ ਉਹਦੇ ਦਿਲ ਦੀ ਹਾਲਤ ਹੋਰ ਵੀ ਬੇਕਾਬੂ ਹੋ ਗਈ ਸੀ। ਐਕਚੁਅਲੀ ਮੈਂ ਨਾ, ਨਹੀਂ ਮੈਂ ਨਹੀਂ ਦੱਸਣਾ, ਤੁਸੀਂ ਗੁੱਸਾ ਕਰ ਲੈਣਾ ਏ। ਜਗਰੂਪ ਕਹਿੰਦਾ, ਜੇ ਤੁਸੀਂ ਨਾ ਦੱਸਿਆ ਤਾਂ ਫਿਰ ਮੈਂ ਜ਼ਰੂਰ ਕਰ ਲੈਣਾ, ਜੇ ਪਲੀਜ਼ ਦੱਸੋ ਵੀ। ਉਸਨੇ ਤਰਲੇ ਮਾਰਦਿਆਂ ਮਿੰਨਤ ਕੀਤੀ। ਨਵਰੀਤ ਕਹਿੰਦੀ, ਮੈਂ ਤੁਹਾਡੀ ਵਟਸਐਪ ਵਾਲੀ ਡੀਪੀ ਵੇਖ ਰਹੀ ਸੀ ਤਾਂ ਅਚਾਨਕ ਮੇਰੇ ਕੋਲੋਂ ਵੀਡੀਓ ਕਾਲ ਹੋ ਗਈ। ਉਸਨੇ ਵੱਡਾ ਜਿਹਾ ਜਿਗਰਾ ਕਰਕੇ ਇੰਨੀ ਗੱਲ ਕਹਿ ਹੀ ਦਿੱਤੀ। ਜਗਰੂਪ ਕਹਿੰਦਾ, ਬੜੇ ਚਲਾਕ ਹੋ ਫਿਰ ਤਾਂ ਤੁਸੀਂ, ਕੱਲੇ ਕੱਲੇ ਹੀ ਮੈਨੂੰ ਵੇਖੀ ਜਾ ਰਹੇ ਹੋ ਤੇ ਜਦੋਂ ਮੇਰੀ ਵਾਰੀ ਆਈ ਤੁਹਾਨੂੰ ਵੇਖਣ ਦੀ ਤਾਂ ਤੁਸੀਂ ਝੱਟ ਫੋਨ ਕੱਟ ਦਿੱਤਾ। ਨਵਰੀਤ ਕਹਿੰਦੀ, ਸੌਰੀ ਜੀ, ਫੋਨ ਮੈਂ ਤਾਂ ਕੱਟਿਆ ਸੀ ਕਿ ਮੈਂ ਨਾਈਟ ਸੂਟ ਹੀ ਪਾਇਆ ਹੋਇਆ ਸੀ। ਜਗਰੂਪ ਕਹਿੰਦਾ, ਉਹ ਤਾਂ ਮੈਂ ਵੇਖ ਹੀ ਲਿਆ ਸੀ, ਫਿਰ ਗੱਲ ਤਾਂ ਕਰ ਹੀ ਲੈਂਦੇ। ਨਵਰੀਤ ਕਹਿੰਦੀ, ਹਾਏ ਸੱਚੀ ਤੁਸੀਂ ਵੇਖ ਲਿਆ ਸੀ? ਨਵਰੀਤ ਆਪਣੇ ਬੈੱਡ ਉੱਤੇ ਇੱਕਦਮ ਉੱਠੀ ਤੇ ਚੌਂਕੜੀ ਮਾਰ ਕੇ ਬੈਠ ਗਈ। ਜਗਰੂਪ ਕਹਿੰਦਾ, ਤੇ ਹੋਰ ਕਾਲੇ ਰੰਗ ਦਾ ਟੌਪ ਕਿੰਨਾ ਜੱਚ ਰਿਹਾ ਏ ਗੋਰੇ ਗੋਰੇ ਰੰਗ ਉੱਤੇ, ਪਰ ਧੱਕਾ ਕਰ ਦਿੱਤਾ ਤੁਸੀਂ ਗਰੀਬ ਨਾਲ, ਜਿਹੜਾ ਚੱਜ ਨਾਲ ਵੇਖਣ ਵੀ ਨਹੀਂ ਦਿੱਤਾ। ਨਵਰੀਤ ਕਹਿੰਦੀ, ਸ਼ਰਮ ਨਾਲ ਉਹਦੀਆਂ ਗੱਲ੍ਹਾਂ ਟਮਾਟਰ ਵਾਂਗ ਲਾਲ ਹੋ ਗਈਆਂ। ਇਹ ਤਾਂ ਚੀਟਿੰਗ ਹੋਈ ਨਾ ਫਿਰ, ਤੁਸੀਂ ਮੈਨੂੰ ਲਾਈਵ ਦੇਖ ਲਿਆ ਤੇ ਮੈਂ ਤੁਹਾਡੀ ਫੋਟੋ ਹੀ ਵੇਖ ਰਹੀ ਹਾਂ।
ਜਗਰੂਪ ਕਹਿੰਦਾ, ਤੁਸੀਂ ਹੁਕਮ ਕਰੋ ਮਾਲਕੋ, ਜੇ ਲਾਈਵ ਦੇਖਣ ਦੀ ਵੀ ਗੱਲ ਹੈ ਤਾਂ ਜਿੱਥੇ ਤੁਸੀਂ ਕਹੋਗੇ ਮੈਂ ਹਾਜ਼ਰ ਹੋ ਜਾਂਦਾ ਹਾਂ। ਨਵਰੀਤ ਕਹਿੰਦੀ, ਐਨੀ ਤਾਂ ਕਦੇ ਉਹ ਆਪਣੀਆਂ ਸਹੇਲੀਆਂ ਨਾਲ ਨਹੀਂ ਸੀ ਕਦੇ ਖੁੱਲ੍ਹੀ ਜਿੰਨੀ ਜਗਰੂਪ ਨਾਲ ਬੇਝਿਜਕ ਹੋ ਕੇ ਗੱਲ ਕਰ ਰਹੀ ਸੀ। ਵੇਖ ਲਵੋ, ਕਮਿਟਮੈਂਟ ਨਾ ਕਰੋ, ਮੈਂ ਸੱਦ ਵੀ ਲੈਣਾ ਜੇ। ਜਗਰੂਪ ਕਹਿੰਦਾ ਸੱਚਮੁੱਚ ਹੀ ਗੱਡੀ ਦੀ ਚਾਬੀ ਫੜਦਾ ਹੋਇਆ, ਸ਼ਾਇਦ ਉਹ ਨਵਰੀਤ ਦੇ ਦਿਲ ਦੀ ਹਾਲਤ ਨੂੰ ਸਮਝ ਗਿਆ ਸੀ। ਐਦਾਂ ਕਰੋ ਕਿ ਮਿੰਟੋ ਮਿੰਟੀ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਪਹੁੰਚ ਜਾਵੋ, ਮੈਂ ਗੱਡੀ ਲੈ ਕੇ ਨਿਕਲਣ ਲੱਗਾ ਜੇ। ਨਵਰੀਤ ਕਹਿੰਦੀ, ਰੁਕੋ ਰੁਕੋ ਪਲੀਜ਼, ਮੇਰੀ ਗੱਲ ਤਾਂ ਸੁਣੋ ਲਵੋ ਇੱਕ ਮਿੰਟ, ਮੈਂ ਨਹੀਂ ਆ ਸਕਦੀ ਕਦੇ। ਜਗਰੂਪ ਕਹਿੰਦਾ, ਮੈਨੂੰ ਨਹੀਂ ਪਤਾ ਕੁਝ ਵੀ, ਮੈਂ ਤੁਰ ਪਿਆ ਜੇ ਘਰੋਂ, ਆਉਣਾ ਪਊ ਤਾਂ ਆ ਜਾਇਓ, ਨਹੀਂ ਤਾਂ ਮੈਂ ਰਾਤ ਤੱਕ ਉੱਥੇ ਹੀ ਉਡੀਕ ਕਰਾਂਗਾ ਤੁਹਾਡੀ। ਇੰਨਾ ਕਹਿ ਕੇ ਜਗਰੂਪ ਨੇ ਫੋਨ ਕੱਟ ਦਿੱਤਾ। ਨਵਰੀਤ ਨੇ ਉਸ ਤੋਂ ਬਾਅਦ ਕਈ ਵਾਰ ਉਸ ਨੂੰ ਫੋਨ ਲਗਾਇਆ, ਪਰ ਉਸਨੇ ਫੋਨ ਰਿਸੀਵ ਨਾ ਕੀਤਾ। ਜਗਰੂਪ ਦੇ ਘਰ ਤੋਂ ਗੁਰਦੁਆਰਾ ਸਾਹਿਬ ਪੰਜ ਕਿਲੋਮੀਟਰ ਤੋਂ ਵੀ ਘੱਟ ਦੂਰੀ ਉੱਤੇ ਪੈਂਦਾ ਸੀ ਤੇ ਉੱਥੋਂ ਇੰਨਾ ਕੁ ਦੂਰ ਹੀ ਨਵਰੀਤ ਦਾ ਘਰ ਸੀ। ਬਸ ਦੋਵਾਂ ਦਾ ਰਸਤਾ ਅਲੱਗ-ਅਲੱਗ ਸੀ। ਜਿਹੜੀ ਰੋਡ ਰਾਹੀਂ ਨਵਰੀਤ ਕੱਲ੍ਹ ਆਪਣੇ ਪਿੰਡ ਨੂੰ ਆਈ ਸੀ, ਇਹ ਗੁਰਦੁਆਰਾ ਭਾਵੇਂ ਉਸੇ ਰਸਤੇ ਵਿੱਚ ਮੇਨ ਰੋਡ ਉੱਤੇ ਹੀ ਸੀ, ਫਿਰ ਵੀ ਜਗਰੂਪ ਉਸ ਨੂੰ ਆਪਣੇ ਪਿੰਡੋਂ ਉੱਥੇ ਆਉਣ ਲਈ ਕਿਸੇ ਹੋਰ ਰਸਤਿਓਂ ਤੋਂ ਦੋ ਕੁ ਪਿੰਡ ਲੰਘ ਕੇ ਆਉਣਾ ਪੈਣਾ ਸੀ। ਕਾਰ ਉੱਤੇ ਆਉਂਦਿਆਂ ਉਸਨੂੰ ਮਸਾਂ ਪੰਜ ਸੱਤ ਮਿੰਟ ਹੀ ਲੱਗਣੇ ਸਨ। ਨਵਰੀਤ ਨੂੰ ਇਸ ਗੱਲ ਦਾ ਪੂਰਾ ਯਕੀਨ ਸੀ ਕਿ ਜਗਰੂਪ ਆਪਣੇ ਕਹੇ ਅਨੁਸਾਰ ਹੀ ਕਰੇਗਾ ਅਤੇ ਗੁਰਦੁਆਰਾ ਸਾਹਿਬ ਆ ਕੇ ਉਹਦੀ ਉਡੀਕ ਕਰੇਗਾ। ਇਸ ਲਈ ਉਹ ਆਪਣੇ ਦਿਮਾਗ ਵਿੱਚ ਕੋਈ ਸਕੀਮ ਸੋਚ ਰਹੀ ਸੀ ਕਿ ਕਿਵੇਂ ਜਾਣਾ ਹੈ ਗੁਰਦੁਆਰਾ ਸਾਹਿਬ। ਉਸਨੇ ਟਾਈਮ ਵੇਖਿਆ ਤਾਂ ਉਸਦੀ ਮੰਮੀ ਦਾ ਡਿਊਟੀ ਤੋਂ ਵਾਪਸੀ ਦਾ ਟਾਈਮ ਹੋ ਗਿਆ ਸੀ। ਉਹ ਆਪਣੀ ਮੰਮੀ ਵਾਲੀ ਐਕਟਿਵਾ ਲੈ ਕੇ ਜਾ ਸਕਦੀ ਸੀ। ਰੀਤੂ ਨੂੰ ਗੁਰਦੁਆਰੇ ਜਾਣ ਤੋਂ ਉਹਦੇ ਪਾਪਾ ਨੇ ਕਦੇ ਵੀ ਰੋਕਣਾ ਨਹੀਂ ਸੀ। ਵੱਧ ਤੋਂ ਵੱਧ ਇਹ ਵੀ ਹੋ ਸਕਦਾ ਸੀ ਕਿ ਉਸਦੇ ਨਾਲ ਐਕਟਿਵਾ ਉੱਤੇ ਬੇਬੀ ਆਂਟੀ ਨੂੰ ਭੇਜਿਆ ਜਾ ਸਕਦਾ ਸੀ। ਇਹੀ ਸੋਚ ਉਸਨੇ ਆਪਣੇ ਕਮਰੇ ਦੀ ਕੰਧ ਵਿੱਚ ਬਣੀ ਫਿਟਿੰਗ ਵਾਲੀ ਲੱਕੜ ਦੀ ਅਲਮਾਰੀ ਦਾ ਇੱਕ ਵੱਡਾ ਜਿਹਾ ਰੈਕ ਖੋਲ੍ਹਿਆ ਤੇ ਉਸ ਵਿੱਚ ਟੰਗੇ ਹੋਏ ਸੂਟ ਵੇਖਣ ਲੱਗੀ। ਜਿਹੜਾ ਰੰਗ ਦਾ ਸੂਟ ਉਹ ਲੱਭ ਰਹੀ ਸੀ, ਉਹ ਮਿਲ ਨਹੀਂ ਸੀ ਰਿਹਾ। ਦੋ ਤਿੰਨ ਮਿੰਟ ਸਾਰੇ ਕੱਪੜੇ ਇੱਧਰੋਂ ਉੱਧਰੋਂ ਫਰੋਲਦੀ ਨੂੰ ਪਤਾ ਚੱਲ ਗਿਆ ਸੀ ਕਿ ਉਸ ਕੋਲ ਤਾਂ ਪੀਚ ਕਲਰ ਦਾ ਕੋਈ ਸੂਟ ਹੀ ਨਹੀਂ ਹੈ, ਕਿਉਂਕਿ ਨਵਰੀਤ ਦੇ ਦਿਮਾਗ ਵਿੱਚ ਜਗਰੂਪ ਦੀ WhatsApp D P ਵਾਲੀ ਪੀਚ ਕਲਰ ਦੀ ਪੱਗ ਹੀ ਘੁੰਮ ਰਹੀ ਸੀ। ਇਸੇ ਕਰਕੇ ਉਹ ਵੀ ਇਸੇ ਰੰਗ ਦਾ ਸੂਟ ਹੀ ਪਾ ਕੇ ਜਾਣਾ ਚਾਹੁੰਦੀ ਸੀ। ਹਾਰ ਕੇ ਉਸਨੇ ਆਪਣੇ ਕੱਪੜਿਆਂ ਵਾਲਾ ਰੈਕ ਬੰਦ ਕਰਦਿਆਂ ਦੂਜਾ ਰੈਕ ਖੋਲ੍ਹਿਆ, ਜਿਸ ਵਿੱਚ ਉਹਦੀ ਛੋਟੀ ਭੈਣ ਦੇ ਕੱਪੜੇ ਪਏ ਹੋਏ ਸਨ। ਦੋਵਾਂ ਭੈਣਾਂ ਦੀ ਉਮਰ ਦਾ ਭਾਵੇਂ ਦੋ ਸਾਲ ਦਾ ਫਰਕ ਸੀ, ਪਰ ਕੱਪੜਿਆਂ ਦਾ ਮੇਚਾ ਇੱਕ ਹੀ ਹੋਣ ਕਰਕੇ ਇੱਕ ਦੂਜੇ ਦੇ ਸੂਟ ਪਾ ਲੈਂਦੀਆਂ ਸਨ। ਨਵਰੀਤ ਨੇ ਅਜੇ ਦਵਾ ਦਵ ਹੱਥ ਮਾਰਨਾ ਸ਼ੁਰੂ ਹੀ ਕੀਤਾ ਸੀ ਕਿ ਤੀਜੇ ਚੌਥੇ ਨੰਬਰ ਉੱਤੇ ਉਸਨੂੰ ਆਪਣੀ ਭੈਣ ਦਾ ਪੀਚ ਕਲਰ ਦਾ ਸੂਟ ਮਿਲ ਗਿਆ, ਜਿਹੜਾ ਹੈਗਾ ਵੀ ਪਾਰਟੀ ਵੀਅਰ ਸੀ। ਉਸਨੇ ਉਹ ਸੂਟ ਕੱਢਿਆ ਤੇ ਥੱਲਿਓਂ ਬੇਬੀ ਆਂਟੀ ਨੂੰ ਆਵਾਜ਼ ਮਾਰੀ। ਬੇਬੀ ਉਸੇ ਵੇਲੇ ਪੌੜੀਆਂ ਚੜ੍ਹ ਭੱਜੀ ਆਈ।
ਨਵਰੀਤ ਕਹਿੰਦੀ, ਬੇਬੀ ਆਂਟੀ, ਆਹ ਸੂਟ ਛੇਤੀ ਛੇਤੀ ਪ੍ਰੈਸ ਕਰ ਦਿਓ ਪਲੀਜ਼। ਬੇਬੀ ਕਹਿੰਦੀ ਸ਼ਰਾਰਤੀ ਹਾਸਾ ਹੱਸਦੀ ਹੋਈ, ਕਿੱਥੇ ਜਾਣ ਦੀ ਤਿਆਰੀ ਹੋ ਰਹੀ ਏ ਜਨਾਬ, ਖੈਰ ਨਹੀਂ ਲੱਗਦੀ ਮੈਨੂੰ। ਨਵਰੀਤ ਕਹਿੰਦੀ ਸੂਟ ਬੇਬੀ ਨੂੰ ਫੜਾਉਂਦੀ ਹੋਈ, ਦੱਸਦੀ ਹਾਂ, ਪਹਿਲਾਂ ਆਹ ਸੂਟ ਪ੍ਰੈਸ ਕਰ ਦਿਓ, ਨਾਲੇ ਤੁਸੀਂ ਵੀ ਆਪਣੇ ਵੱਲ ਜਾ ਕੇ ਤਿਆਰ ਹੋ ਜਾਓ, ਤੁਸੀਂ ਵੀ ਮੇਰੇ ਨਾਲ ਹੀ ਜਾਣਾ। ਬੇਬੀ ਹੈਰਾਨੀ ਨਾਲ, ਕਿੱਥੇ ਜਾਣਾ ਏ? ਮੈਂ ਵੀ, ਮੇਰੇ ਅਜੇ ਪੰਜਾਹ ਕੰਮ ਕਰਨ ਵਾਲੇ ਰਹਿੰਦੇ ਨੇ, ਨਾ ਬਾਬਾ ਮੈਂ ਨਹੀਂ ਜਾ ਸਕਦੀ ਕਿਤੇ ਵੀ। ਨਵਨੀਤ ਕਹਿੰਦੀ, ਵੇਖ ਲਓ ਫਿਰ, ਜੇ ਮੇਰੇ ਇੰਨੇ ਕੁ ਆਖੇ ਨਹੀਂ ਲੱਗਣਾ ਤਾਂ ਫਿਰ ਤੁਸੀਂ ਕਾਹਦੇ ਮੇਰੀ ਆਂਟੀ ਭੈਣ ਹੋਏ? ਅਜੇ ਹੁਣੇ ਦੋ ਮਿੰਟ ਪਹਿਲਾਂ ਰਿਸ਼ਤਾ ਸਿਰੇ ਚੜਾਉਣ ਵੱਲੋਂ ਰੌਲਾ ਪਾਇਆ ਸੀ ਤੇ ਹੁਣ ਮੇਰੇ ਨਾਲ ਗੁਰਦੁਆਰਾ ਸਾਹਿਬ ਜਾਣ ਲੱਗਿਆਂ ਵੀ ਸੌ ਨਖਰੇ ਕਰ ਰਹੇ ਹੋ। ਬੇਬੀ ਕਹਿੰਦੀ ਹੱਥ ਵਿੱਚ ਫੜਿਆ ਸੂਟ ਗੌਰ ਨਾਲ ਵੇਖਦੀ ਹੋਈ, ਓ ਅੱਛਾ, ਹੁਣ ਮੈਂ ਸਮਝੀ ਗਾ ਵਿਚਲੀ ਗੱਲ ਕਿ ਕਿਉਂ ਪੀਚ ਕਲਰ ਦਾ ਹੀ ਸੂਟ ਪ੍ਰੈਸ ਕਰਵਾਉਣ ਲਈ ਦਿੱਤਾ ਜਾ ਰਿਹਾ ਏ, ਉਹ ਹੈਗਾ ਵੀ ਮਨਰੀਤ ਦਾ ਏ। ਬੇਬੀ ਇਸ ਪਰਿਵਾਰ ਨਾਲ ਇੰਨੀ ਘੁਲੀ ਮਿਲੀ ਹੋਈ ਸੀ ਕਿ ਉਸ ਨੂੰ ਪਰਿਵਾਰ ਦੇ ਹਰ ਜੀਅ ਬਾਰੇ ਨਿੱਕੀ ਨਿੱਕੀ ਡਿਟੇਲ ਚੰਗੀ ਤਰ੍ਹਾਂ ਪਤਾ ਸੀ, ਇੱਥੋਂ ਤੱਕ ਕਿ ਉਹਨਾਂ ਦੋਵਾਂ ਭੈਣਾਂ ਦੇ ਸੂਟਾਂ ਤੱਕ ਵੀ। ਨਵਰੀਤ, ਕਿੰਨਾ ਚੇਤਾ ਹੈ ਤੁਹਾਨੂੰ ਕਿ ਕਿਹੜਾ ਸੂਟ ਕਿਸ ਦਾ ਏ? ਉਸਨੇ ਆਂਟੀ ਨੂੰ ਮੋਢਿਆਂ ਤੋਂ ਫੜ ਕਮਰੇ ਵਿੱਚੋਂ ਬਾਹਰ ਧੱਕਿਆ ਤੇ ਕਿਹਾ, ਆਪ ਉਸ ਕਮਰੇ ਦੇ ਅੰਦਰ ਹੀ ਬਣੇ ਅਟੈਚਡ ਬਾਥਰੂਮ ਵਿੱਚ ਨਹਾਉਣ ਜਾ ਵੜੀ। ਜਿੰਨੀ ਦੇਰ ਨੂੰ ਨਵਰੀਤ ਨਹਾ ਕੇ ਹਟੀ, ਬੇਬੀ ਉਹਦਾ ਸੂਟ ਪ੍ਰੈਸ ਕਰਕੇ ਉਸਦੇ ਕਮਰੇ ਵਿੱਚ ਰੱਖ ਗਈ ਸੀ ਤੇ ਆਪ ਤਿਆਰ ਹੋਣ ਲਈ ਆਪਣੇ ਕਮਰਿਆਂ ਵੱਲ ਚਲੀ ਗਈ ਸੀ। ਨਵਰੀਤ ਫੁਰਤੀ ਮਾਰਦਿਆਂ ਝੱਟ ਤਿਆਰ ਹੋ ਗਈ। ਉਸਨੇ ਥੱਲੇ ਜਾ ਕੇ ਵੇਖਿਆ ਤਾਂ ਉਸਦੀ ਮੰਮੀ ਵੀ ਡਿਊਟੀ ਤੋਂ ਵਾਪਸ ਆ ਗਈ ਸੀ। ਇਸ ਤੋਂ ਪਹਿਲਾਂ ਕਿ ਮੰਮੀ ਉਸਦੀ ਤਿਆਰੀ ਵੇਖ ਕੇ ਕੁਝ ਪੁੱਛਦੀ, ਰੀਤੂ ਨੇ ਖੁਦ ਹੀ ਕਹਿ ਦਿੱਤਾ ਕਿ ਉਹ ਬੇਬੀ ਆਂਟੀ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜਾ ਰਹੀ ਹੈ, ਕਿਉਂਕਿ ਉਸਨੇ ਪੇਪਰ ਵਧੀਆ ਹੋ ਜਾਣ ਦੀ ਸੁੱਖਣਾ ਲਾਉਣੀ ਸੀ। ਜ਼ਿੰਦਗੀ ਵਿੱਚ ਇਹ ਪਹਿਲੀ ਵਾਰ ਸੀ ਕਿ ਨਵਰੀਤ ਆਪਣੀ ਮਾਂ ਨੂੰ ਝੂਠ ਬੋਲ ਰਹੀ ਸੀ। ਇਸ ਲਈ ਸ਼ਾਇਦ ਜਦੋਂ ਇਹ ਗੱਲ ਆਪਣੀ ਮੰਮੀ ਨੂੰ ਦੱਸ ਰਹੀ ਸੀ ਤਾਂ ਉਸਨੇ ਨਜ਼ਰਾਂ ਚੁਰਾ ਰਹੀ ਸੀ। ਉਹਦੀ ਮੰਮੀ ਨੇ ਸਿਰਫ ਇੰਨਾ ਹੀ ਕਿਹਾ ਕਿ ਪੁੱਤ, ਟਾਈਮ ਵਾਹਵਾ ਹੋ ਗਿਆ ਏ, ਇਸ ਲਈ ਛੇਤੀ ਵਾਪਸ ਆ ਜਾਇਓ, ਨਹੀਂ ਤਾਂ ਤੇਰੇ ਡੈਡੀ ਗੁੱਸੇ ਹੋਣਗੇ ਫਿਰ ਤੁਹਾਨੂੰ ਦੋਵਾਂ ਜਾਣੀਆਂ ਨੂੰ। ਇੰਨਾ ਸੁਣਨ ਦੀ ਦੇਰ ਸੀ ਕਿ ਨਵਰੀਤ ਦੇ ਪੈਰ ਖੁਸ਼ੀ ਵਿੱਚ ਪੂੰਝੇ ਨਹੀਂ ਸਨ ਲੱਗ ਰਹੇ। ਉਸਨੇ ਦੂਰੋਂ ਹੀ ਸਾਹਮਣੇ ਡੰਗਰਾਂ ਨੂੰ ਪੱਠੇ ਪਾ ਰਹੇ ਧੀਰੇ ਅੰਕਲ ਨੂੰ ਆਵਾਜ਼ ਮਾਰ ਕੇ ਕਿਹਾ, ਬੇਬੀ ਆਂਟੀ ਨੂੰ ਭੇਜ ਦਿਓ ਜਲਦੀ। ਨਵਰੀਤ ਨੇ ਬੇਬੀ ਨੂੰ ਐਕਟਿਵਾ ਉੱਤੇ ਆਪਣੇ ਮਗਰ ਬਿਠਾਇਆ ਤੇ ਉਹ ਦੋਵੇਂ ਘਰੋਂ ਬਾਹਰ ਨਿਕਲ ਤੁਰੀਆਂ। ਬੇਬੀ ਕਹਿੰਦੀ ਪਿੱਛੇ ਬੈਠੀ ਬੇਬੀ ਨੇ ਹੌਲੀ ਜਿਹੀ ਕੂਹਣੀ ਰੀਤੂ ਦੇ ਲੱਕ ਵਿੱਚ ਮਾਰਦਿਆਂ ਕਿਹਾ, ਅੱਜ ਮੈਨੂੰ ਪਤਾ ਲੱਗਾ ਕਿ ਕਿਸੇ ਨੇ ਐਦਾਂ ਗਾਣਾ ਕਿਉਂ ਲਿਖਿਆ ਕਿ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਨਵਰੀਤ ਹੱਸਦੀ ਹੋਈ, ਪਰ ਮੈਂ ਤਾਂ ਜੁੱਤੀ ਪਾ ਕੇ ਆਈ ਹਾਂ। ਬੇਬੀ ਕਹਿੰਦੀ, ਜੁੱਤੀ ਪਵਾਉਣ ਵਾਲੇ ਦਾ ਨਾਂ ਤੇ ਦੱਸ ਦੇ ਭੈੜੀਏ, ਜਿਹਦੇ ਇੱਕੋ ਬੁਲਾਵੇ ਨਾਲ ਮੈਨੂੰ ਵੀ ਭਜਾ ਲਿਆਈ ਏਂ ਨਾਲ ਹੀ। ਨਵਰੀਤ ਕਹਿੰਦੀ, ਆਪ ਹੀ ਪੁੱਛ ਲਵੀਂ, ਮੈਨੂੰ ਉਹਨਾਂ ਦਾ ਨਾਂ ਲੈਂਦਿਆਂ ਸੰਗ ਆਉਂਦੀ ਹੈ। ਉਹਨੇ ਸ਼ਰਾਰਤ ਨਾਲ ਕਿਹਾ।
ਬੇਬੀ ਕਹਿੰਦੀ, ਨੀ ਮੈਂ ਮਰ ਜਾਂ, ਗੱਲ ਐਨੀ ਅੱਗੇ ਤੱਕ ਵੱਧ ਗਈ ਹੈ ਕਿ ਉਹ ਤੋਂ ਉਹਨਾਂ ਹੋ ਵੀ ਗਿਆ, ਆਪਣੀ ਆਂਟੀ ਨੂੰ ਤੂੰ ਹੁਣ ਦੱਸ ਰਹੀ ਹੈ। ਇੱਕ ਦੂਜੇ ਨੂੰ ਐਦਾਂ ਦੀਆਂ ਨਿੱਕੀਆਂ ਨਿੱਕੀਆਂ ਟਿੱਚਰਾਂ ਜਿਹੀਆਂ ਕਰਦੀਆਂ ਹੋਈਆਂ ਦੋਵੇਂ ਗੁਰਦੁਆਰਾ ਸਾਹਿਬ ਜਾ ਪਹੁੰਚੀਆਂ। ਸਕੂਟੀ ਪਾਰਕਿੰਗ ਵਿੱਚ ਲਗਾਉਂਦਿਆਂ ਹੀ ਨਵਰੀਤ ਨੇ ਉੱਥੇ ਖੜ੍ਹੀ ਸਵਿਫਟ ਗੱਡੀ ਵੇਖਦਿਆਂ ਹੀ ਪਹਿਚਾਣ ਲਈ ਕਿ ਜਗਰੂਪ ਵਾਲੀ ਹੀ ਹੈ। ਨਾਲ ਹੀ ਬੇਬੀ ਆਂਟੀ ਨੂੰ ਛੇੜਨ ਲਈ ਕਹਿਣ ਲੱਗੀ ਕਿ ਉਹ ਖੜ੍ਹੀ ਜੇ ਤੁਹਾਡੇ ਹੋਣ ਵਾਲੇ ਜਵਾਈ ਦੀ ਕਾਰ। ਉਸਨੇ ਅੱਗੋਂ ਮੋੜਵਾਂ ਜਵਾਬ ਦਿੱਤਾ ਕਿ ਗੱਡੀ ਵੀ ਤੇਰੇ ਵਾਲੇ ਸਰਦਾਰ ਵਾਂਗੂ ਘੈਂਟ ਹੀ ਹੈ। ਉਹ ਦੋਵੇਂ ਜਦੋਂ ਜੋੜੇ ਜਮ੍ਹਾਂ ਕਰਵਾ ਰਹੀਆਂ ਸਨ ਕਿ ਬੇਬੀ ਨੇ ਨਵਰੀਤ ਨੂੰ ਉਦੋਂ ਹੀ ਸਮਝਾ ਦਿੱਤਾ ਕਿ ਉਹ ਉਸ ਮੁੰਡੇ ਦੇ ਸਾਹਮਣੇ ਨਹੀਂ ਜਾਵਾਂਗੀ ਬਿਲਕੁਲ ਵੀ। ਨਵਰੀਤ ਨੇ ਇਹ ਗੱਲ ਮੰਨ ਵੀ ਲਈ। ਇਸੇ ਕਰਕੇ ਉਹ ਦੋਵੇਂ ਉੱਥੋਂ ਵੱਖ-ਵੱਖ ਹੋ ਕੇ ਮੂੰਹ ਹੱਥ ਧੋ ਤੇ ਪੈਰ ਵਗੈਰਾ ਧੋ ਕੇ ਵਾਰੀ-ਵਾਰੀ ਹੀ ਗੁਰਦੁਆਰਾ ਸਾਹਿਬ ਅੰਦਰ ਗਈਆਂ। ਨਵਰੀਤ ਨੇ ਅੰਦਰ ਜਾਂਦੇ ਹੀ ਕੜਾਹ ਪ੍ਰਸ਼ਾਦ ਦੀ ਪਰਚੀ ਕਟਵਾ ਕੇ ਪ੍ਰਸ਼ਾਦ ਲਿਆ ਤੇ ਫਿਰ ਮੱਥਾ ਟੇਕਣ ਲਈ ਅੰਦਰ ਚਲੀ ਗਈ ਤੇ ਮਗਰ ਮਗਰ ਹੀ ਬੇਬੀ ਆਂਟੀ ਵੀ ਤੁਰੀ ਜਾ ਰਹੀ ਸੀ। ਨਵਰੀਤ ਨੇ ਮੱਥਾ ਟੇਕਣ ਤੋਂ ਲੈ ਕੇ ਪਰਿਕਰਮਾ ਕਰਦੀ ਹੋਈ ਨੇ ਆਪਣੀਆਂ ਨਜ਼ਰਾਂ ਝੁਕਾਈ ਹੀ ਰੱਖੀਆਂ ਤੇ ਇੱਧਰ ਉੱਧਰ ਬਿਲਕੁਲ ਵੀ ਧਿਆਨ ਨਾ ਦਿੱਤਾ। ਪਰ ਜਿਵੇਂ ਹੀ ਉਹ ਹਾਲ ਅੰਦਰ ਖੱਬੇ ਪਾਸੇ ਬੈਠਣ ਲੱਗੀ ਤਾਂ ਉਹਦੀ ਸਿੱਧੀ ਨਜ਼ਰ ਸੱਜੇ ਪਾਸੇ ਬੈਠੇ ਜਗਰੂਪ ਨਾਲ ਜਾ ਮਿਲੀ। ਨਜ਼ਰਾਂ ਮਿਲਦਿਆਂ ਹੀ ਦੋਵਾਂ ਨੇ ਇੱਕ ਦੂਜੇ ਨੂੰ ਸਿਰ ਹਿਲਾ ਕੇ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਪੰਜ ਕੁ ਮਿੰਟ ਉੱਥੇ ਅੰਦਰ ਹੀ ਬੈਠਣ ਤੋਂ ਬਾਅਦ ਪਹਿਲਾਂ ਜਗਰੂਪ ਉੱਠ ਕੇ ਬਾਹਰ ਆ ਗਿਆ ਤੇ ਫਿਰ ਨਵਰੀਤ। ਬਾਹਰੋਂ ਬਾਬਾ ਜੀ ਤੋਂ ਪ੍ਰਸ਼ਾਦ ਲੈਣ ਵੇਲੇ ਦੋਵੇਂ ਇੱਕ ਦੂਜੇ ਨੂੰ ਇਵੇਂ ਮਿਲੇ ਜਿਵੇਂ ਕੋਈ ਦੋ ਵਾਕਿਫ ਕੁੜੀ ਮੁੰਡਾ ਅਚਾਨਕ ਆਪਸ ਵਿੱਚ ਮਿਲੇ ਹੋਣ। ਫਿਰ ਦੋਵੇਂ ਜਣੇ ਇੱਕ ਪਾਸੇ ਜਿਹੇ ਨੂੰ ਹੋ ਗਏ। ਜਗਰੂਪ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਨਵਰੀਤ ਨੂੰ ਕਿਹਾ ਕਿ ਤੁਸੀਂ ਮੇਨ ਗੇਟ ਤੋਂ ਬਾਹਰ ਆ ਜਾਓ, ਮੈਂ ਗੱਡੀ ਲੈ ਕੇ ਆਉਂਦਾ ਹਾਂ, ਗੱਡੀ ਵਿੱਚ ਬੈਠ ਕੇ ਗੱਲਬਾਤ ਕਰਦੇ ਹਾਂ। ਨਵਰੀਤ ਨੇ ਸਿਰ ਹਿਲਾ ਕੇ ਸਹਿਮਤੀ ਜਤਾ ਦਿੱਤੀ। ਜਗਰੂਪ ਪਾਰਕਿੰਗ ਵਿੱਚੋਂ ਗੱਡੀ ਲੈਣ ਚਲਾ ਗਿਆ ਤੇ ਨਵਰੀਤ ਫਿਰ ਤੋਂ ਅੰਦਰ ਬੈਠੀ ਬੇਬੀ ਕੋਲ ਚਲੀ ਗਈ। ਉਸਨੇ ਬੇਬੀ ਨੂੰ ਅੰਦਰ ਬੈਠ ਕੇ ਕਿਹਾ, ਉਡੀਕ ਕਰਨ ਵੱਲੋਂ ਕਿਹਾ। ਆਪ ਹੀ ਆਪਣੇ ਦੁਪੱਟੇ ਨਾਲ ਮੂੰਹ ਨੂੰ ਥੋੜ੍ਹਾ ਜਿਹਾ ਕਵਰ ਕਰਦੀ ਹੋਈ ਮੇਨ ਗੇਟ ਦੇ ਬਾਹਰ ਵੱਲ ਨੂੰ ਤੁਰ ਪਈ। ਉਹਦੇ ਪਹੁੰਚਣ ਤੋਂ ਪਹਿਲਾਂ ਹੀ ਜਗਰੂਪ ਉੱਥੇ ਗੱਡੀ ਲੈ ਕੇ ਖੜ੍ਹਾ ਸੀ। ਨਵਰੀਤ ਨੇ ਬਾਰੀ ਖੋਲ੍ਹੀ ਤੇ ਕਾਰ ਵਿੱਚ ਬੈਠ ਗਈ। ਜਗਰੂਪ ਨੇ ਗੱਡੀ ਗੁਰਦੁਆਰਾ ਸਾਹਿਬ ਤੋਂ ਅਗਲੇ ਪਿੰਡ ਵੱਲ ਨੂੰ ਤੋਰ ਲਈ। ਜਗਰੂਪ ਕਹਿੰਦਾ, ਅੱਜ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਸ਼ਾਇਦ ਉਹ ਮਿਲੇ ਮੌਕੇ ਸਮੇਂ ਨੂੰ ਹੱਥ ਨਹੀਂ ਸੀ ਲਗਾਉਣਾ ਚਾਹੁੰਦਾ। ਨਵਰੀਤ ਕਹਿੰਦੀ ਮੁਸਕਰਾ ਕੇ, ਅੱਛਾ ਜੀ, ਇਸ ਦਾ ਮਤਲਬ ਕੱਲ੍ਹ ਨਹੀਂ ਸੀ ਲੱਗ ਰਹੀ ਮਾਸਾ ਵੀ? ਜਗਰੂਪ ਕਹਿੰਦਾ, ਕੱਲ੍ਹ ਵੀ ਲੱਗ ਰਹੇ ਸੀ, ਪਰ ਅੱਜ ਕੁਝ ਕਹਿੰਦਾ ਕਹਿੰਦਾ ਰੁਕ ਗਿਆ। ਨਵਰੀਤ ਕਹਿੰਦੀ, ਪਰ ਕੀ? ਜਗਰੂਪ ਕਹਿੰਦਾ, ਕੱਲ੍ਹ ਤੁਸੀਂ ਪੀਚ ਕਲਰ ਦਾ ਸੂਟ ਨਹੀਂ ਸੀ ਪਾਇਆ ਨਾ? ਉਹਦੀ ਇਹ ਗੱਲ ਸੁਣ ਕੇ ਨਵਰੀਤ ਦਾ ਧਿਆਨ ਉਹਦੀ ਪੀਚ ਕਲਰ ਦੀ ਪੱਗ ਵੱਲ ਚਲਾ ਗਿਆ। ਨਵਰੀਤ ਕਹਿੰਦੀ, ਕਿਤੇ ਆਪਣੀ ਪੱਗ ਦੇ ਰੰਗ ਕਰਕੇ ਹੀ ਤਾਂ ਨਹੀਂ ਮੈਨੂੰ ਕਿਤੇ ਸੋਹਣੀ ਕਹੀ ਜਾਂਦੇ? ਜਗਰੂਪ ਕਹਿੰਦਾ, ਤੁਹਾਨੂੰ ਪਤਾ ਹੈ ਮੈਂ ਇੱਕ ਵਾਰ ਘਰੋਂ ਆ ਗਿਆ ਸੀ ਗੱਡੀ ਲੈ ਕੇ ਤੇ ਫਿਰ ਦੁਬਾਰਾ ਮੁੜ ਕੇ ਗਿਆ ਵਾਪਸ, ਸਿਰਫ ਇਹ ਪੱਗ ਬੰਨ੍ਹਣ ਲਈ। ਨਵਰੀਤ ਕਹਿੰਦੀ, ਕਿਉਂ ਇੱਦਾਂ ਕਿਉਂ ਕੀਤਾ ਤੁਸੀਂ? ਜਗਰੂਪ ਕਹਿੰਦਾ, ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਇਸੇ ਕਲਰ ਦਾ ਮੈਚਿੰਗ ਕਰਕੇ ਹੀ ਸੂਟ ਪਾ ਕੇ ਆਉਣਾ ਹੈ ਮਿਲਣ ਵੱਲ ਨੂੰ।
ਨਵਰੀਤ ਕਹਿੰਦੀ, ਉਹ ਤਾਂ ਮੈਨੂੰ ਜਲਦੀ ਜਲਦੀ ਹੋਰ ਕੋਈ ਸੂਟ ਲੱਭਾ ਹੀ ਨਹੀਂ ਪਾਉਣ ਲਈ, ਇਸ ਕਰਕੇ ਮੈਂ ਇਹੀ ਪਾ ਆਈ। ਜਗਰੂਪ ਕਹਿੰਦਾ, ਉਸੇ ਤਰ੍ਹਾਂ ਹੀ ਜਿਵੇਂ ਮੇਰੀ ਡੀਪੀ ਵੇਖਦੇ ਵੇਖਦੇ ਮੈਨੂੰ ਵੀਡੀਓ ਕਾਲ ਲੱਗ ਗਈ ਸੀ ਤੁਹਾਡੇ ਕੋਲੋਂ। ਜਗਰੂਪ ਕਹਿ ਪਹਿਲਾਂ ਹੀ ਕਾਰ ਹੌਲੀ ਜਿਹੀ ਹੌਲੀ ਚਲਾ ਰਿਹਾ ਸੀ, ਪਰ ਹੁਣ ਉਸਨੇ ਸਪੀਡ ਬਿਲਕੁਲ ਹੀ ਸਲੋ ਕਰ ਦਿੱਤੀ ਸੀ। ਇਹ ਸੁਣਦਿਆਂ ਹੀ ਨਵਰੀਤ ਦੀਆਂ ਗੱਲ੍ਹਾਂ ਸੰਗ ਨਾਲ ਲਾਲ ਹੋ ਗਈਆਂ ਤੇ ਉਸਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਪਹਿਲਾਂ ਦੋਵੇਂ ਇੱਕ ਦੂਜੇ ਵੱਲ ਵੇਖ-ਵੇਖ ਹੀ ਗੱਲਾਂ ਕਰ ਰਹੇ ਸਨ। ਜਗਰੂਪ ਕਹਿੰਦਾ, ਸ਼ਰਮਾਉਣ ਨਾਲ ਤੁਸੀਂ ਹੋਰ ਵੀ ਸੋਹਣੇ ਲੱਗਣ ਲੱਗ ਪਏ ਹੋ ਨਵਰੀਤ ਜੀ। ਨਵਰੀਤ ਕਹਿੰਦੀ, ਮੇਰਾ ਛੋਟਾ ਨਾਮ ਰੀਤੂ ਹੈ, ਤੁਸੀਂ ਵੀ ਰੀਤੂ ਕਹਿ ਸਕਦੇ ਹੋ। ਜਗਰੂਪ ਕਹਿੰਦਾ, ਮੇਰਾ ਦਿਲ ਤਾਂ ਕੁਝ ਹੋਰ ਕਹਿਣ ਨੂੰ ਕਰ ਰਿਹਾ ਹੈ। ਉਸਨੇ ਹਿੰਮਤ ਜਿਹੀ ਜੁਟਾ ਕੇ ਇਹ ਗੱਲ ਕਹਿ ਹੀ ਦਿੱਤੀ। ਨਵਰੀਤ ਕਹਿੰਦੀ, ਕੀ? ਇਹ ਕਹਿੰਦੇ ਹੀ ਉਹਦੇ ਦਿਲ ਦੀ ਧੜਕਣ ਵੀ ਤੇਜ਼ ਹੋ ਗਈ। ਜਗਰੂਪ ਕਹਿੰਦਾ, ਮੇਰੀ ਪਿਆਰੀ ਰੀਤ ਜੀ। ਇਹ ਗੱਲ ਕਹਿੰਦਿਆਂ ਕਹਿੰਦਿਆਂ ਹੀ ਉਸਨੇ ਨਵਰੀਤ ਦਾ ਸੱਜਾ ਹੱਥ ਆਪਣੇ ਹੱਥ ਖੱਬੇ ਹੱਥ ਨਾਲ ਫੜ ਕੇ ਗੇਅਰ ਵਾਲੇ ਲੀਵਰ ਉੱਤੇ ਰੱਖ ਲਿਆ। ਨਵਰੀਤ ਕੁਝ ਕਹਿਣਾ ਚਾਹੁੰਦੀ ਸੀ, ਪਰ ਉਹਦੀ ਜ਼ੁਬਾਨ ਉਸਦਾ ਸਾਥ ਨਹੀਂ ਸੀ ਦੇ ਰਹੀ। ਉਹ ਬੜੇ ਹੀ ਪਿਆਰ ਨਾਲ ਜਗਰੂਪ ਦੇ ਚਿਹਰੇ ਨੂੰ ਵੇਖ ਰਹੀ ਸੀ। ਉਹਦੇ ਕੰਬਦੇ ਹੱਥ ਨੂੰ ਘੁੱਟਦਿਆਂ ਹੋਇਆਂ ਜਗਰੂਪ ਨੇ ਹੌਲੀ ਜਿਹੀ ਆਪਣੇ ਮੂੰਹ ਵਿੱਚ ਹੀ ਕੁਝ ਬੋਲ ਦਿੱਤਾ। ਨਵਰੀਤ ਨੂੰ ਥ੍ਰੀ ਮੈਜੀਕਲ ਵਰਡ ਸੁਣ ਤਾਂ ਗਏ ਸਨ, ਪਰ ਫਿਰ ਵੀ ਉਸਨੇ ਲੱਖ ਸੰਗਾਂ ਦੇ ਬਾਵਜੂਦ ਵੀ ਆਪਣੀਆਂ ਕੁੜੀਆਂ ਵਾਲਾ ਸੁਭਾਅ ਨਹੀਂ ਸੀ ਛੱਡਿਆ। ਨਵਰੀਤ ਕਹਿੰਦੀ, ਕੁਝ ਕਿਹਾ ਤੁਸੀਂ? ਸ਼ਾਇਦ ਉਹ ਜੋ ਖੁਦ ਵੀ ਕਹਿਣਾ ਚਾਹੁੰਦੀ ਸੀ, ਉਹੀ ਕੁਝ ਪਹਿਲਾਂ ਜਗਰੂਪ ਦੇ ਮੂੰਹੋਂ ਸੁਣਨਾ ਚਾਹੁੰਦੀ ਸੀ। ਜਗਰੂਪ ਕਹਿੰਦਾ, ਮੈਂ ਸਾਰੀ ਰਾਤ ਸੌਂ ਨਹੀਂ ਸਕਿਆ, ਸਿਰਫ ਤੁਹਾਡੇ ਬਾਰੇ ਹੀ ਸੋਚਦਾ ਰਿਹਾ ਤੇ ਪਛਤਾਉਂਦਾ ਰਿਹਾ ਮਨ ਹੀ ਮਨ ਵਿੱਚ। ਨਵਰੀਤ ਕਹਿੰਦੀ, ਪਛਤਾਉਂਦੇ ਰਹੇ, ਪਰ ਉਹ ਕਿਉਂ? ਜਗਰੂਪ ਕਹਿੰਦਾ, ਉਹ ਇਸ ਲਈ ਕਿ ਐਨੀ ਸੋਹਣੀ ਕੁੜੀ ਮੇਰੇ ਕੋਲ ਬੈਠੀ ਰਹੀ, ਗੱਲਾਂ ਕਰਦੀ ਰਹੀ ਤੇ ਮੈਂ ਉਸ ਕੋਲੋਂ ਉਸਦਾ ਫੋਨ ਨੰਬਰ ਲੈਣਾ ਤਾਂ ਦੂਰ ਦੀ ਗੱਲ, ਉਸਦਾ ਨਾਮ ਵੀ ਨਹੀਂ ਪੁੱਛ ਸਕਿਆ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਜਗਪ੍ਰੀਤ ਸਿੰਘ ਬੋਪਾਰਾਏ ਵੀਰ ਵੱਲੋਂ ਲਿਖੀ ਗਈ ਹੈ।